ਵੇ ਅੜਿਆ ਤੂੰ ਅੜੀਆਂ ਤੇ ਅੜਿਆ, ਅੱਲੜ ਦੀ ਜਾਨ ਤੇ ਬਣੀ।
ਵੇ ਅੜਿਆ ਤੂੰ ਅੜੀਆਂ ਤੇ ਅੜਿਆ, ਅੱਲ੍ਹੜ ਦੀ ਜਾਨ ਤੇ ਬਣੀ।
ਨੀ ਆਪਾਂ ਤੜਕੇ ਲੜਕੇ ਆਥਣੇ ਇੱਕੋ ਜਿਹੇ।
ਆਪਾਂ ਤੜਕੇ ਲੜਕੇ ਆਥਣੇ ਇੱਕੋ ਜਿਹੇ।
ਮੇਰਾ ਦਿਲ ਕਰੇ ਤੇਰਾ ਨਾਂ ਸਕੂਨ ਰੱਖ ਦੇਵਾਂ, ਮੇਰਾ ਦਿਲ ਕਰੇ ਤੇਰਾ ਨਾਂ ਸਕੂਨ ਰੱਖ ਦੇਵਾਂ।
ਸਤਿ ਸ੍ਰੀ ਅਕਾਲ, ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA, POSU-NAMA ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। ਦੋਸਤੋ, ਮਹਿਫਲ ਪ੍ਰੋਗਰਾਮ ਵਿੱਚ ਅਸੀਂ ਆਪ ਸਭ ਦਾ ਸਵਾਗਤ ਕਰਦੇ ਹਾਂ, welcome ਕਰਦੇ ਹਾਂ। ਤੁਸੀਂ ਦੇਸ਼ਾਂ ਵਿਦੇਸ਼ਾਂ ਵਿੱਚ ਬੈਠੇ ਇਸ ਪ੍ਰੋਗਰਾਮ ਦਾ ਬੜੀ ਬੇਸਬਰੀ ਦੇ ਨਾਲ ਇੰਤਜ਼ਾਰ ਕਰਦੇ ਹੋ ਔਰ ਸਾਡੀ ਵੀ ਕੋਸ਼ਿਸ਼ ਹੁੰਦੀ ਹੈ ਕਿ ਵੱਧ ਤੋਂ ਵੱਧ ਅੱਛੇ ਅੱਛੇ ਫਨਕਾਰ, ਅੱਛੇ ਅੱਛੇ ਸੰਗੀਤਕਾਰ ਔਰ ਖੂਬਸੂਰਤ ਲਿਖਤ ਦੇ ਮਾਲਿਕ ਸਾਹਿਤਕਾਰਾਂ ਨੂੰ ਲੱਭ ਲੱਭ ਕੇ ਆਪ ਦੇ ਰੂਬਰੂ ਕਰੀਏ। ਔਰ ਤੁਸੀਂ ਕਮੈਂਟਾਂ ਦੇ ਜ਼ਰੀਏ ਸਾਨੂੰ ਸਾਡੀਆਂ ਗਲਤੀਆਂ ਵੀ ਦੱਸਦੇ ਹੋ, ਪ੍ਰੋਗਰਾਮ ਦੀ ਤਾਰੀਫ ਵੀ ਕਰਦੇ ਹੋ, ਹਮੇਸ਼ਾ ਤੁਹਾਡੇ ਰਿਣੀ ਹਾਂ। ਅੱਜ ਜਿਸ ਸ਼ਖਸੀਅਤ ਨੂੰ ਮੈਂ ਪ੍ਰੋਗਰਾਮ ਮਹਿਫਲ ਦੇ ਵਿੱਚ ਆਪ ਸਭ ਦੇ ਰੂਬਰੂ ਕਰਨ ਜਾ ਰਿਹਾ, ਇੱਕ ਨਾਮ ਹੈ ਆਪਣੇ ਆਪ ਵਿੱਚ, ਸੰਗੀਤ ਦੀ ਇੱਕ ਬਹੁਤ ਬੜੀ ਸੰਸਥਾ ਹੈ। ਦੇਖੋ, ਸੰਗੀਤ ਕੀ ਹੈ? ਸਾਡੇ ਆਲੇ ਦੁਆਲੇ ਜੋ ਵੀ ਬਿਖਰਿਆ ਪਿਆ ਹੈ, ਉਹਨਾਂ ਵਿੱਚੋਂ ਕਿਸੇ ਨਾ ਕਿਸੇ ਤਰ੍ਹਾਂ ਦੀ ਆਵਾਜ਼ ਆਉਂਦੀ ਹੈ, ਉਹ ਸਾਡੀ ਜ਼ਿੰਦਗੀ ਦਾ ਹਿੱਸਾ ਬਣ ਜਾਂਦਾ ਹੈ, ਸਾਡਾ ਸੰਗੀਤ ਬਣ ਜਾਂਦਾ ਹੈ। ਔਰ ਵੈਸੇ ਵੀ ਜੇ ਸੰਗੀਤ ਦੀ ਗੱਲ ਕਰੀਏ ਤੇ ਰੂਹ ਦੀ ਖੁਰਾਕ ਹੁੰਦੀ ਹੈ। ਔਰ ਜਦੋਂ ਸੰਗੀਤ ਦੇ, ਖੂਬਸੂਰਤ ਸੰਗੀਤ ਦੇ ਬੋਲ, ਆਵਾਜ਼ ਸਾਡੇ ਕੰਨਾਂ ਵਿੱਚ ਪੈਂਦੀ ਹੈ ਤੇ ਪੰਛੀ ਵੀ ਆਪਣੀ ਪਰਵਾਜ਼ ਜਿਹੜੇ ਆ ਉਹ ਭੁੱਲ ਜਾਂਦੇ ਨੇ, ਕਿਉਂਕਿ ਚੰਗੇ ਸੰਗੀਤ ਦੇ ਰਸੀਏ ਪੰਛੀ ਵੀ ਹੁੰਦੇ ਨੇ। ਸੋ ਅੱਜ ਇਸ ਪ੍ਰੋਗਰਾਮ ਦੇ ਵਿੱਚ ਮਹਿਫਲ ਪ੍ਰੋਗਰਾਮ ਦਾ ਸ਼ਿੰਗਾਰ ਬਣੇ ਨੇ ਇੱਕ ਬਹੁਤ ਹੀ, ਕਹਿ ਸਕਦੇ ਹਾਂ ਕਿ ਸੁਰਾਂ ਦੇ ਮਾਲਕ, ਜਿਨ੍ਹਾਂ ਦੀਆਂ ਜਦੋਂ ਹਾਰਮੋਨੀਅਮ ਤੇ ਉਂਗਲਾਂ ਚੱਲਦੀਆਂ ਨੇ ਤੇ ਐਂ ਲੱਗਦਾ ਕਿ ਜਿਵੇਂ ਦਰਿਆ ਦਾ ਪਾਣੀ ਹੈ, ਬਹੁਤ ਹੀ ਠੰਮੇ ਦੇ ਨਾਲ ਔਰ ਅੱਛਾ ਸੰਗੀਤ ਪੈਦਾ ਕਰ ਕਰਕੇ ਉਹ ਅੱਗੇ ਵਧਦਾ ਜਾ ਰਿਹਾ। ਉਹ ਇੱਕ ਨਾਮ ਹੈ, ਚਲਦੀ ਫਿਰਦੀ ਸੰਸਥਾ ਹੈ ਜੀ ਗੁਰੀ ਜੀ। ਸਾਡੇ ਸਟੂਡੀਓ ਦਾ ਬਣੇ ਨੇ ਅੱਜ ਹਿੱਸਾ ਗੁਰੀ ਜੀ। ਗੁਰੀ ਜੀ, ਸਭ ਤੋਂ ਪਹਿਲਾਂ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਮੈਂ ਜੀ ਪਿੱਛੇ ਲਾਵਾਂ ਕਿ ਅੱਗੇ ਲਾਵਾਂ?
ਨਹੀਂ, ਅੱਗੇ ਠੀਕ ਹੈ ਜੀ।
ਅੱਗੇ ਠੀਕ ਹੈ। ਜੀ ਗੁਰੀ।
ਜੀ ਗੁਰੀ ਜੀ।
ਜੀ ਗੁਰੀ।
ਜੀ ਸਰ।
ਨਹੀਂ, ਮੈਂ ਹੁਣ ਜੀ ਵੀ ਕਵਾਂਗਾ ਨਾ ਫਿਰ। ਜੀ ਤਾਂ ਤੁਸੀਂ ਆਲਰੇਡੀ ਘਰੋਂ ਲੈ ਆਏ ਆ ਨਾ, ਹੁਣ ਮੈਂ ਵੀ ਕੁਝ ਕਹਾਂਗਾ, ਗੁਰੀ ਜੀ ਜਾਂ ਜੀ ਗੁਰੀ ਜੀ।
ਜੀ ਗੁਰੀ ਜੀ।
ਗੁਰੀ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਸ਼ੁਕਰੀਆ।
ਬੜੇ ਖੂਬਸੂਰਤ ਲੱਗ ਰਹੇ ਹੋ ਤੁਸੀਂ।
ਸ਼ੁਕਰੀਆ ਜੀ।
ਮਤਲਬ ਕਿੱਥੋਂ ਬਿਲੋਂਗ ਕਰਦੇ ਹੋ ਗੁਰੂ?
ਸਰ, ਮੇਰਾ ਪਿੰਡ ਜਰਗ ਹੈ ਜੀ, ਲੁਧਿਆਣੇ ਦੇ।
ਜਰਗ?
ਜਰਗ ਜੀ।
ਵਾਹ ਜੀ ਵਾਹ, ਰੌਸ਼ਨੀਆਂ ਵਾਲਾ ਜਰਗ।
ਜਿੱਥੇ ਦਾ ਮੇਲਾ ਬਹੁਤ, ਬਿਲਕੁਲ ਜੀ, ਬਿਲਕੁਲ।
ਜੀ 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 ਜੀ।
ਦਾ ਮੇਲਾ ਬਹੁਤ ਮਸ਼ਹੂਰ ਹੈ ਜੀ ਸਾਡੇ ਜਰਗ ਪਿੰਡ ਦਾ ਜੀ।
ਉੱਥੇ ਮਤਲਬ ਕਿੰਨੇ ਸਾਲ ਤੱਕ ਰਹੇ ਹੋ ਤੁਸੀਂ ਪਿੰਡ? ਕਿਉਂਕਿ ਅੱਜ ਕੱਲ ਤਾਂ ਤੁਸੀਂ ਸਟਰਗਲ ਵਾਸਤੇ ਕਦੇ ਕਿਤੇ ਕਦੇ ਕਿਤੇ ਜਾਣਾ ਪੈਂਦਾ ਹੈ।
ਪਿੰਡ ਭਾਜੀ ਅੱਜ ਵੀ ਰਿਹਾਇਸ਼ ਮੇਰੀ ਪਿੰਡ ਹੀ ਆ।
ਅੱਛਾ ਜੀ
ਵੈਸੇ ਆਫਿਸ ਸਾਡਾ, ਸਟੂਡੀਓ ਸਾਡਾ ਮੋਹਾਲੀ ਹੈ ਜੀ। ਪਹਿਲਾਂ ਖੰਨੇ ਸੀਗਾ ਤੇ ਹੁਣ ਮੋਹਾਲੀ ਹੈ।
ਜੀ,
ਤੋਂ ਰਿਹਾਇਸ਼ ਪਿੰਡ ਹੀ ਹੈ ਜੀ।
ਰਿਹਾਇਸ਼ ਪਿੰਡ ਹੀ ਹੈ।
ਜੀ ਜੀ।
ਮੋਹਾਲੀ ਤੋਂ ਕੰਮਕਾਜ ਕਰਕੇ ਫਿਰ ਪਿੰਡ ਆ ਜਾਂਦੇ ਹੋ?
ਫਿਰ ਪਿੰਡ ਆ ਜਾਂਦੇ ਜੀ।
ਰੋਜ਼ ਅਪ ਡਾਊਨ ਕਰਦੇ?
ਨਹੀਂ, ਰੋਜ਼ ਤਾਂ ਨਹੀਂ ਭਾਜੀ, ਮਤਲਬ 2 ਦਿਨ 4 ਦਿਨ ਬਾਅਦ ਇਦਾਂ ਚੱਲਦਾ ਰਹਿੰਦਾ ਜੀ।
ਜੀ। ਇਹ ਸੰਗੀਤ ਦੀ ਚੇਟਕ ਪਰਿਵਾਰ ਤੋਂ ਲੱਗੀ ਹੈ ਜਾਂ ਘਰ ਦੇ ਵਿੱਚ ਕੋਈ ਗਾਉਂਦਾ ਵਜਾਉਂਦਾ ਸੀ ਜਾਂ ਨਹੀਂ?
ਨਹੀਂ ਭਾਜੀ, ਪਰਿਵਾਰ 'ਚ ਸਾਡੇ ਕੋਈ ਨਹੀਂ ਸੀਗਾ ਜੀ।
ਫਿਰ ਤਾਂ ਗਾਲਾਂ ਵੀ ਪੈਂਦੀਆਂ ਹੋਣੀਆਂ ਤੁਹਾਨੂੰ।
ਤੇ ਪਹਿਲਾਂ ਪਹਿਲਾਂ ਤਾਂ ਹੋਇਆ, ਬਟ
ਪੈਂਦੀਆਂ ਵੀ, ਕਿਹੜਾ ਕੀ ਕੰਮ ਫੜ ਲਿਆ ਬਈ ਤੂੰ ਹੈ?
ਪਹਿਲਾਂ ਤਾਂ ਬਹੁਤ ਕੁਝ ਹੋਇਆ ਜੀ। ਹਾਂ, ਜਦੋਂ ਆਪਾਂ ਸਟਾਰਟ ਹੁੰਦੇ ਆ, ਬਟ ਹੁੰਦਾ ਜੀ, ਬਿਲਕੁਲ ਜੀ, ਬਿਲਕੁਲ।
ਜੀ ਜੀ, ਸਾਰਿਆਂ ਨਾਲ ਹੁੰਦਾ ਹੈ, ਸਾਰਿਆਂ ਨਾਲ ਹੁੰਦਾ, ਕੋਈ ਲੁਕਾਉਂਦਾ, ਕੋਈ ਨਹੀਂ ਲੁਕਾਉਂਦਾ।
ਕੋਈ ਨਹੀਂ ਲੁਕਾਉਂਦਾ ਜੀ।
ਜੀ ਜੀ ਜੀ।
ਜੀ
ਕਿਸ ਤਰ੍ਹਾਂ ਦੀਆਂ ਝਿੜਕਾਂ ਪੈਂਦੀਆਂ, ਖਾਸ ਕਰਕੇ ਪਿਤਾ ਜੀ ਕੋਲੋਂ?
ਨਹੀਂ, ਫਾਦਰ ਸਾਹਿਬ ਨੇ ਮੇਰੀ ਸਪੋਰਟ ਹੀ ਕੀਤੀ ਹੈ ਜੀ।
ਅੱਛਾ।
ਜਿੱਦਾਂ ਹੋਰ ਰਿਸ਼ਤੇਦਾਰ ਹੁੰਦੇ, ਕਈ ਵਾਰ ਹੁੰਦੇ ਆ ਬੰਦੇ ਆਪਣੇ ਵਿੱਚ, ਤੇ ਉਹ ਜ਼ਰੂਰ ਕਹਿੰਦੇ ਯਾਰ ਬੇਟਾ ਤੁਹਾਡਾ ਕਿੱਧਰ ਨੂੰ ਹੈ ਨਾ, ਕਿਹੜੀ ਲਾਈਨ 'ਚ ਨੂੰ ਪੈ ਗਿਆ, ਇਹਨੂੰ ਕੋਈ ਨੌਕਰੀ ਤੇ ਲਵਾਓ ਜਾਂ ਇਹਨੂੰ ਪੜ੍ਹਾਓ ਲਿਖਾਓ, ਇੱਧਰ ਨੂੰ ਕਰੋ ਨਾ।
ਹਾਂ ਹਾਂ ਹਾਂ।
ਤੋ ਜਸਟ ਚਲੋ, ਪਰ ਫਾਦਰ ਸਾਹਿਬ ਨੇ ਮੇਰੀ ਸਪੋਰਟ ਕੀਤੀ ਹਮੇਸ਼ਾ।
ਸਪੋਰਟ ਕੀਤੀ ਹੈ, ਵੈਰੀ ਗੁੱਡ, ਬਹੁਤ ਅੱਛੀ ਗੱਲ ਹੈ।
ਜੀ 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 ਬਿਲਕੁਲ
ਕਿ ਕਿਸ ਲੈਵਲ ਦੀ ਸਪੋਰਟ ਕੀਤੀ ਹੈ ਵੀ ਕਾਕਾ ਜੋ ਮਰਜ਼ੀ ਕਹਿੰਦੇ ਰਹਿਣ, ਤੁਸੀਂ ਆਪਣੀ ਲਾਈਨ ਨਹੀਂ ਛੱਡਣੀ, ਕਿਸ ਤਰ੍ਹਾਂ, ਕਿਸ ਲੈਵਲ?
ਬਿਲਕੁਲ ਬਿਲਕੁਲ ਜੀ, ਇੱਦਾਂ ਹੀ।
ਜੀ।
ਮਤਲਬ ਜੋ ਵੀ ਮੈਂ ਚਲੋ ਪਹਿਲਾਂ ਹਾਰਮੋਨੀਅਮ ਮਾੜਾ ਮੋਟਾ ਵਜਾਉਣਾ ਪਿੰਡ ਤੋਂ ਹੀ ਸ਼ੁਰੂ ਹੋਇਆ। ਸੋ ਉਹਨਾਂ ਨੇ ਰੋਕਿਆ ਨਹੀਂ ਕਦੇ, ਪਰ ਠੀਕ ਹੈ ਬੇਟਾ ਤੂੰ ਲੱਗਿਆ ਰਹਿ, ਜਿਵੇਂ ਵੀ ਹੈ ਨਾ।
ਵੈਰੀ। ਕਿੰਨੇ ਭੈਣ ਭਾਈ ਹੋ ਤੁਸੀਂ ਪਰਿਵਾਰ ਵਿੱਚ?
ਅਸੀਂ ਚਾਰ ਭੈਣ ਭਰਾ ਜੀ, ਦੋ ਮੇਰੀ ਸਿਸਟਰ ਨੇ, ਇੱਕ ਮੇਰਾ ਬ੍ਰਦਰ, ਦੋ ਬ੍ਰਦਰ ਨੇ।
ਅੱਛਾ ਜੀ। ਆਪਣਾ ਨੰਬਰ ਕਿੱਥੇ ਗਿਆ?
ਮੈਂ ਵੱਡਾ ਹੀ ਹਾਂ ਸਾਰਿਆਂ ਤੋਂ।
ਅੱਛਾ, ਸਭ ਤੋਂ ਵੱਡਾ ਹੈ।
ਜੀ ਜੀ
ਇੱਧਰ ਵੀ ਮੈਂ ਵੀ ਵੱਡਾ ਆ, ਬੜੀਆਂ ਬਹੁਤ ਪ੍ਰੋਬਲਮਾਂ ਆਉਂਦੀਆਂ ਵੱਡਿਆਂ ਨੂੰ, ਔਰ ਖੈਰ ਬੜੀ ਅੱਛੀ ਗੱਲ ਹੈ।
ਜੀ ਜੀ।
ਇਹ ਸੰਗੀਤ ਦੇ ਨਾਲ ਫਿਰ ਘਰ ਚੋਂ ਨਿਕਲ ਕੇ ਬਾਹਰ ਕਿਸ ਤਰ੍ਹਾਂ ਸੰਗਤ ਦੇ ਨਾਲ ਪਤਾ ਲੱਗਾ ਵੀ ਗੁਰੀ ਜੀ ਮਤਲਬ ਕਿਤੇ ਨਾ ਕਿਤੇ ਸੰਗੀਤ ਵਿੱਚ ਇੰਟਰਸਟਿੰਗ ਨੇ?
ਭਾਜੀ, ਜਿਵੇਂ ਮੈਂ ਦੱਸਿਆ, ਮੈਂ ਸ਼ੁਰੂ ਜਿੱਦਾਂ ਹਾਂ, ਸਾਡੇ ਪਿੰਡ ਇੱਕ ਮੁੰਡਾ ਹਾਰਮੋਨੀਅਮ ਪਲੇ ਕਰਦਾ ਸੀਗਾ, ਸੋ ਉਹਨੂੰ ਦੇਖ ਕੇ ਮੈਨੂੰ ਲੱਗਾ ਯਾਰ ਬਹੁਤ ਅੱਛਾ ਹਨਾ, ਮਜ਼ਾ ਆ ਰਿਹਾ ਜਦੋਂ ਵਜਾ ਰਿਹਾ ਸੀ ਹਨਾ।
ਹਾਂ, ਬਹੁਤ ਅੱਛੀ ਹੈ।
ਤੇ ਮੇਰੇ ਉਸਤਾਦ ਜੀ ਬਲਜੀਤ ਜੀ, ਕਿ ਜਿਨ੍ਹਾਂ ਕੋਲ ਮੈਂ ਪਿੰਡ ਦੇ ਵਿੱਚ ਹੀ ਕੰਮ ਕਰਦਾ ਸੀ ਕੁਛ ਨਾਲ, ਤੇ ਉਹਨਾਂ ਕੋਲ ਮੈਨੂੰ ਹਾਰਮੋਨੀਅਮ ਮਿਲ ਗਿਆ ਉਸ ਜਗ੍ਹਾ ਤੇ, ਤੇ ਥੋੜਾ ਥੋੜਾ ਵਜਾਉਣ ਲੱਗ ਗਏ।
ਹਾਂ। ਅੱਛਾ।
ਇੱਕ ਵਾਰ ਸਾਡੇ ਡਰਾਮਾਟਿਕ ਕਲੱਬ ਸੀ ਸਾਡੇ ਪਿੰਡ ਦੀ, ਤੇ ਉਹ ਉਹਨਾਂ ਨਾਲ ਥੋੜਾ ਥੋੜਾ, ਉਹ ਜਿਹੜੇ ਸਿੰਗਰ ਹੁੰਦੇ ਸੀ ਨਾ, ਮਤਲਬ ਜਿੱਦਾਂ ਮੁੰਡੇ ਕੁੜੀਆਂ ਬਣਦੇ ਹੁੰਦੇ ਸੀ ਨਾ, ਜਿੱਦਾਂ ਡਾਂਸਰ ਟਾਈਪ ਕਹਦੇ ਨਾ, ਉਹ ਬਹੁਤ ਅੱਛਾ ਤੇ ਬਹੁਤ ਸੁਰੀਲਾ ਗਾਉਂਦੇ ਸੀ ਭਾਜੀ, ਜਿੱਥੋਂ ਮਤਲਬ ਮੈਨੂੰ ਹੋਰ ਜ਼ਿਆਦਾ ਸਿੱਖਣ ਦੀ ਚੀਜ਼ਾਂ ਆਈਆਂ ਯਾਰ, ਹਾਂ ਇਹ ਰਾਗਾਂ ਦੇ ਵਿੱਚ ਕਿਵੇਂ ਗਾ ਰਹੇ ਕਿਵੇਂ ਹਨਾ, ਉਹ ਹੋਰ ਅੱਗੇ ਅੱਗੇ ਸਿੱਖੀ ਗਏ।
ਹਾਂ, ਵੈਰੀ ਗੁੱਡ। ਹੂੰ ਹੂੰ ਬਿਲਕੁਲ ਬਿਲਕੁਲ, ਬਹੁਤ ਅੱਛੇ। ਹੂੰ
ਸੋ ਇੱਦਾਂ ਹੀ ਸਾਡਾ ਜੋਗਿੰਦਰ ਯਾਦ ਇੱਕ ਸਾਡਾ ਭਰਾ ਆ ਪਿੰਡ ਦੇ ਮੇਰੇ, ਤੇ ਉਹਨਾਂ ਨਾਲ ਕਦੇ ਨਗਰ ਕੀਰਤਨ ਤੇ ਜੇ ਇੱਧਰ ਉੱਧਰ ਜਿੱਦਾਂ ਮਤਲਬ ਇੱਦਾਂ ਸ਼ੁਰੂ ਹੋਈ ਗਿਆ ਭਾਜੀ, ਵਧੀਆ ਰਿਹਾ ਸਾਰਾ।
ਹੂੰ ਜੀ, ਵੈਰੀ ਗੁੱਡ, ਬਹੁਤ ਅੱਛੀ ਗੱਲ ਹੈ, ਬਹੁਤ ਅੱਛੀ।
ਜੀ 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 ਜੀ।
ਲੇਕਿਨ ਤੁਸੀਂ ਆਪਣੀ ਲਾਈਨ ਤੇ ਅੜੇ ਰਹੇ।
ਅੜੇ ਰਹੇ ਜੀ, ਬਿਲਕੁਲ
ਅੱਛਾ, ਪਰਿਵਾਰ ਵੱਲੋਂ ਕਾਫੀ ਸਪੋਰਟ ਹੈ, ਮਾਤਾ ਪਿਤਾ ਵੱਲੋਂ ਵੀ ਕਾਫੀ ਸਪੋਰਟ ਹੈ, ਭਰਾਵਾਂ ਵੱਲੋਂ, ਬਾਕੀ ਭੈਣਾਂ ਵੱਲੋਂ ਕਿੰਨੀ ਸਪੋਰਟ?
ਜੀ। ਸਾਰਿਆਂ ਵੱਲੋਂ ਬਹੁਤ ਜੀ। ਹੁਣ ਘਰ ਦੇ ਵਿੱਚ ਮੈਂ ਹੀ ਵੱਡਾ ਜੀ, ਸੋ ਡਿਸੀਜਨ ਮੇਰਾ ਹੀ ਸੀਗਾ, ਸੋ ਕਰਦੇ ਨੇ ਸਾਰਿਆਂ ਨੇ।
ਬਹੁਤ ਸਪੋਰਟ। ਬਿਲਕੁਲ। ਜੀ ਜੀ ਜੀ।
ਹੁਣ ਬ੍ਰਦਰ ਹੈ ਮੇਰਾ ਛੋਟਾ ਅੰਮ੍ਰਿਤ, ਉਹ ਵੀ ਮੇਰੇ ਨਾਲ ਸਟੂਡੀਓ ਵਰਕ ਕਰਦਾ ਜੀ।
ਹੂੰ। ਅੱਛਾ ਜੀ, ਮਤਲਬ ਤੁਸੀਂ ਰੁਜ਼ਗਾਰ ਉਹਨਾਂ ਨੂੰ ਦੇਤਾ ਹੈ, ਬਹੁਤ ਅੱਛੀ ਫੈਮਿਲੀ ਬਣ ਗਈ ਹੈ।
ਜੀ ਜੀ ਜੀ। ਹੁਣ ਫੈਮਿਲੀ ਟੀਮ ਬਣ ਗਈ ਸਾਰੀ। ਬਿਲਕੁਲ ਜੀ।
ਅੱਛਾ, ਸ਼ੁਰੂ ਸ਼ੁਰੂ ਦੇ ਵਿੱਚ ਜਦੋਂ ਸੰਗੀਤ ਤੋਂ ਤੁਸੀਂ ਮਤਲਬ ਪਹਿਲਾਂ ਕਿਸੇ ਹੋਰ ਦੇ ਨਾਲ ਕਰਦੇ ਹੋਵੋਗੇ, ਜਦੋਂ ਫਿਰ ਕਿਉਂਕਿ ਐਕਟਰ ਨੂੰ ਜਦੋਂ ਝਟਕਾ ਲੱਗਦਾ ਨਾ ਤਾਂ ਉਹ ਫਿਰ ਕੁਛ ਨਾ ਕੁਛ ਰਸਤਾ ਅਲੱਗ ਕਰ ਲੈਂਦਾ ਹੈ।
ਜੀ ਜੀ ਜੀ।
ਤੁਹਾਡੀ ਜ਼ਿੰਦਗੀ 'ਚ ਕਦੇ ਕੋਈ ਇਹੋ ਜਿਹਾ ਹਾਦਸਾ ਵਾਪਰਿਆ ਵੀ ਨਹੀਂ ਆਪ ਹੀ ਕੰਮ ਕਰਨਾ ਯਾਰ ਅੱਜ ਤੋਂ ਬਾਅਦ?
ਭਾਜੀ ਮੇਨ ਇਹੀ ਹੈ ਨਾ, ਮੈਂ ਮਤਲਬ ਜਿੱਦਾਂ ਪਹਿਲਾਂ ਮੈਨੂੰ ਕੰਪੋਜ਼ ਬਣਾਉਣ ਦਾ ਬਹੁਤ ਸ਼ੌਂਕ ਆ ਭਾਜੀ ਸ਼ੁਰੂ ਤੋਂ, ਮਤਲਬ ਜਦੋਂ ਕੋਈ ਨਵੀਂ ਚੀਜ਼ ਆਉਣੀ ਆ ਤਾਂ ਉਹਨੂੰ ਦੇਖ ਕੇ ਰੱਬ ਵੱਲੋਂ ਬਖਸ਼ਿਸ਼ ਕਹਿ ਲਓ ਵੀ ਐਂ ਲੱਗਦਾ ਨਹੀਂ ਯਾਰ ਇਸ ਚੀਜ਼ ਨੂੰ ਨਾ ਮੈਂ ਇਸ ਤਰੀਕੇ ਨਾਲ ਅੱਛਾ ਤਰੀਕੇ ਨਾਲ ਬਣਾ ਸਕਦਾ, ਇੱਦਾਂ ਅੱਛੇ ਲੱਗੀ ਲੋਕਾਂ ਨੂੰ।
ਕੰਪੋਜੀਸ਼ਨ ਦਾ? ਓ ਮਾਈ ਗॉड। ਹੂੰ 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 ਹੂੰ।
ਤੇ ਇਦਾਂ ਹੀ ਮੈਂ ਭਰਾ ਮੇਰਾ ਯੁਵਰਾਜ ਤੇ ਮਾਲਵਿੰਦਰ ਰੁਕਸੀ, ਠੀਕ ਹੈ ਜੀ, ਤੇ ਵੀਦੀਪ ਭਰਾ ਹੁੰਦਾ ਸੀ ਸਾਡੇ ਨਾਲ।
ਕਿਆ ਬਾਤ ਹੈ।
ਤੇ ਕਿਸੇ ਮਿਊਜ਼ਿਕ ਡਾਇਰੈਕਟਰ ਭਰਾ ਕੋਲ ਅਸੀਂ ਜਾਂਦੇ ਸੀ ਲੁਧਿਆਣੇ, ਐਲਬਮ ਦਾ ਸਾਡਾ ਕੰਮ ਚੱਲਦਾ ਸੀ।
ਜੀ।
ਸੋ ਉਹਦੀਆਂ ਕੰਪੋਜੀਸ਼ਨਾਂ ਮੇਰੀਆਂ ਬਣਾਈਆਂ ਹੋਈਆਂ ਸੀ, ਉਹ ਨਾਲ ਮੈਂ ਡਬਿੰਗ ਤੇ ਜਾਂਦਾ ਸੀ।
ਹੂੰ ਹਾਂ ਹਾਂ
ਤੇ ਮੰਨ ਲਓ ਜਿੱਦਾਂ ਸਾਨੂੰ ਟਾਈਮ ਦੇ ਦੇਣਾ ਮਾਰਨਿੰਗ 11-12 ਵਜੇ ਦਾ, ਤੇ ਸਾਡੀ ਵਾਰੀ ਆਉਣੀ ਰਾਤ ਨੂੰ 8-9 ਵਜੇ।
ਹੂੰ ਹਾਂ, ਪਤਾ ਮੈਨੂੰ ਪਤਾ।
ਵੇਟ ਕਰ ਰਹੇ ਹਾਂ, ਵੇਟ ਕਰ ਰਹੇ ਹਾਂ, ਤੇ ਫਿਰ ਮਤਲਬ 6-7 ਮਹੀਨੇ ਭਾਜੀ ਅਸੀਂ ਏਦਾਂ ਹੀ ਬਹੁਤ ਖੱਜਲ ਹੋਏ ਹਾਂ।
ਹੂੰ ਹੂੰ
ਤੇ ਇੱਕ ਦਿਨ ਭਰਾ ਮੇਰਾ ਯੁਵਰਾਜ ਕਹਿੰਦਾ, ਯਾਰ ਬਾਈ ਗੱਲ ਸੁਣ, ਕਹਿੰਦਾ ਯਾਰ ਤੂੰ ਮਿਊਜ਼ਿਕ ਕਰ ਦੇਂਗਾ?
ਕਿਆ ਬਾਤ ਹੈ, ਕਿਆ ਬਾਤ, ਬਿਲਕੁਲ।
ਮੈਂ ਕਿਹਾ ਹਾਂ ਯਾਰ, ਇਹ ਮੈਨੂੰ ਉਹ ਚੀਜ਼ਾਂ ਨਾਲ ਹੁਣ ਚਲੋ ਕਰਾਂਗੇ, ਨਾਲ ਜ਼ਿਆਦਾ ਕੋਈ ਪਤਾ ਹੀ ਸੀ ਵੀ ਆਪਾਂ ਕਰਨਾ ਕੀ ਹੈ।
ਹੂੰ
ਤੇ ਬਟ ਉਦੋਂ ਫਿਰ ਮੇਰੀ ਪਹਿਲੀ ਐਲਬਮ ਜੀ ਉਡਾਰੀਆਂ, ਸੁਪਰ ਡੁਪਰ ਹਿੱਟ ਐਲਬਮ ਸੀ ਭਾਜੀ ਮੇਰੀ ਪਹਿਲੀ।
ਹੂੰ ਕਿਆ ਬਾਤ ਹੈ, ਕਿਆ ਬਾਤ ਹੈ। ਜਦੋਂ ਇਨਸਾਨ, ਮੈਂ ਦੱਸਿਆ ਨਾ ਵੀ ਜਦੋਂ ਇਨਸਾਨ ਨੂੰ ਝਟਕਾ ਲੱਗਦਾ ਹੈ ਤਾਂ ਉਹ ਆਪਣਾ ਰਸਤਾ ਜਿਹੜਾ ਹੈ ਉਹ ਅਲੱਗ ਕਰਨ ਦੀ ਕੋਸ਼ਿਸ਼ ਕਰਦਾ। ਉਹਦੇ ਵਿੱਚ ਮੁਸ਼ਕਲਾਂ ਵੀ ਬਹੁਤ ਆਉਂਦੀਆਂ ਕਿ ਕਹਿੰਦੇ ਨੇ ਵੀ ਮਤਲਬ ਜਦੋਂ ਅਕਾਲ ਪੁਰਖ ਦਾ ਆਸ਼ੀਰਵਾਦ ਹੋਵੇ ਤਾਂ ਸਾਰੀਆਂ ਮੁਸ਼ਕਲਾਂ ਸਮੇਂ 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 ਸਿਰ ਦੇ ਨਾਲ ਖਤਮ ਹੋ ਜਾਂਦੀਆਂ। ਸੋ ਮੈਂ ਦੱਸ ਦਿਆਂ ਕਿ ਅੱਜ ਜੀ ਗੁਰੀ ਜੀ ਅੱਜ ਮੇਰੇ ਪ੍ਰੋਗਰਾਮ ਦਾ ਹਿੱਸਾ ਨੇ।
ਬਿਲਕੁਲ
ਇਹਨਾਂ ਦੀ ਆਪਾਂ ਤੜਕੇ ਤੜਕੇ ਇੱਕ ਬਹੁਤ ਮਕਬੂਲ ਗੀਤ ਜਿਹੜਾ ਹੈ, ਉਹਦੇ ਬਾਅਦ ਸਕੂਨ, ਜਿਸ ਸਕੂਨ ਦੀ ਆਪਾਂ ਤਲਾਸ਼ ਕਰਦੇ ਹਾਂ, ਦਰ ਦਰ ਭਟਕਦੇ ਹਾਂ, ਔਰ ਇਹਨਾਂ ਨੇ ਉਸ ਸਕੂਨ ਨੂੰ ਕੰਪਲੀਟ ਕੀਤਾ ਹੈ। ਔਰ ਧੀਆਂ, ਇਹਨਾਂ ਤੋਂ ਇਲਾਵਾ ਇਹਨਾਂ ਨੇ ਮੇਰੀ ਜਾਨ ਤੇ ਬਣੀ ਤੇ ਬਹੁਤ ਸਾਰੇ ਢੇਰ ਸਾਰੇ ਗੀਤਾਂ ਦੇ ਵਿੱਚ ਖੁਦ ਕੰਪੋਜੀਸ਼ਨ, ਖੁਦ ਸੰਗੀਤ ਦਿੱਤਾ ਹੈ ਔਰ ਕਿਤੇ ਨਾ ਕਿਤੇ ਉਸ ਸੰਗੀਤ ਦੇ ਨਾਲ, ਸੁਰਾਂ ਦੇ ਨਾਲ ਇਹਨਾਂ ਨੇ ਤਾਲਮੇਲ ਵੀ ਬਣਾਈ ਰੱਖਿਆ ਹੈ। ਗੁਰੂ ਜੀ, ਮੈਂ ਇਹ ਚਾਹੁੰਦਾ ਵੀ ਕੁਛ ਨਾ ਕੁਛ ਸੁਣਾਇਆ ਜਾਵੇ, ਕਿਉਂਕਿ ਅੱਜ ਤਾਂ ਤੁਸੀਂ ਪਟਾਰੀ ਸਾਡੇ ਕੋਲ ਪਹੁੰਚ ਗਈ ਹੈ ਔਰ ਹਜ਼ਾਰਾਂ ਲੋਕਾਂ ਨੂੰ ਤੁਸੀਂ ਆਪਣੀਆਂ ਉਂਗਲੀਆਂ ਤੇ ਨਚਾਉਂਦੇ ਹੋ ਔਰ ਸੁਰਾਂ ਦੇ ਨਾਲ ਮੁਖਾਤਿਬ ਕਰਦੇ ਹੋ। ਕਿਸ ਤਰ੍ਹਾਂ ਕੀ ਸੁਣਾ ਰਹੇ ਹੋ ਸਾਨੂੰ ਸਰ?
ਗਾਣੇ ਭਾਈ ਜਿਹੜਾ ਹੁਣ ਤੁਸੀਂ ਸ਼ੁਰੂ ਕੀਤੇ ਨਾ ਉਡਾਰੀਆਂ ਜਿੱਦਾਂ ਪਹਿਲੀ ਐਲਬਮ ਆਪਣੀ, ਉਸ ਤੋਂ ਬਾਅਦ ਮੈਂ ਜੱਸੀ ਗਿੱਲ ਆਪਣਾ ਅੱਜ ਬਹੁਤ ਬਾਲੀਵੁੱਡ ਤੱਕ ਪਹੁੰਚ ਗਿਆ ਆਪਣਾ ਮੁੰਡਾ, ਤੇ ਉਹਨੂੰ ਲਾਂਚ ਆਪਾਂ ਕੀਤਾ ਭਾਜੀ।
ਜੀ ਜੀ, ਬਿਲਕੁਲ,
ਉਹਦਾ ਚਾਰ ਐਲਬਮ ਪਹਿਲਾਂ ਲਾਂਸਰ ਸਭ ਨੇ ਸੁਣਿਆ ਹੋਣਾ ਗਾਣਾ ਹਨਾ ਜੀ।
ਕਿਆ ਬਾਤ ਹੈ। ਹਾਂ ਬਿਲਕੁਲ ਬਿਲਕੁਲ ਬਿਲਕੁਲ। ਕੀ ਸੁਣਾ ਰਹੇ ਹੋ ਸਾਨੂੰ?
ਸੁਣਾਉਣ ਵਾਲਾ ਭਾਜੀ ਅੱਜ ਗਲਾ ਮੇਰਾ ਨਹੀਂ ਹੋ ਰਿਹਾ।
ਨਾ ਕੋਈ ਚਿੰਤਾ ਨਹੀਂ ਸਰ, ਅਸੀਂ ਵੀ ਇਦਾਂ ਦੇ ਹੀ ਆ, ਸਾਡੇ ਸਰੋਤੇ ਵੀ ਬਹੁਤ ਵਧੀਆ, ਪਰਵਾਹ ਨਾ ਕਰੋ ਤੁਸੀਂ।
ਜਿਹੜਾ ਪਹਿਲਾਂ ਮੇਰਾ ਇੱਕ ਗਾਣਾ ਬਹੁਤ ਚੱਲਿਆ ਭਾਜੀ, ਜਾਨ ਤੇ ਬਣੀ, ਵੇ ਅੜਿਆ ਤੂੰ ਅੜਿਆ ਤੇ ਅੜਿਆ ਅਲੜ ਦੀ ਜਾਨ ਤੇ ਬਣੀ, ਨੀ ਆਪਾਂ ਤੜਕੇ ਲੜਕੇ ਆਥਣੇ ਇੱਕੋ ਜਿਹੇ, ਮੇਰਾ ਦਿਲ ਕਰੇ ਤੇਰਾ ਨਾਂ ਸਕੂਨ ਰੱਖ ਦੇਵਾਂ, ਮੇਰਾ ਦਿਲ ਕਰੇ ਤੇਰਾ ਨਾਂ ਸਕੂਨ ਰੱਖ ਦੇਵਾਂ।
ਹੂੰ ਓਏ ਹੋਏ, ਹੂੰ ਹੂੰ
ਇਹ ਸਾਰੇ ਗਾਣੇ ਭਾਜੀ ਮਤਲਬ ਰੱਬ ਦੀ ਕਿਰਪਾ ਜੇ ਸਾਰੇ ਬਹੁਤ ਜਾ ਰਹੇ ਆ।
ਕਿਆ ਬਾਤ ਹੈ। ਮਤਲਬ ਕੰਪੋਜੀਸ਼ਨਾਂ ਤੁਹਾਡੀਆਂ ਆਪਣੀਆਂ, ਕਿਆ ਬਾਤ ਹੈ।
ਸਾਰੀ ਕੰਪੋਜ਼ਾਂ ਭਾਜੀ ਮੇਰੀਆਂ ਜਿੰਨੇ ਮਤਲਬ ਮੈਂ ਆਲਮੋਸਟ ਜਿੰਨੇ ਗਾਣੇ ਬਣਾਉਣਾ, ਕਈ ਵਾਰ ਕਿਸੇ ਮਤਲਬ ਜਿੱਦਾਂ ਰਾਈਟਰ ਦੀ ਕੰਪੋਜ਼ ਅੱਛੀ ਲੱਗ ਵੀ ਜਾਂਦੀ ਹੈ ਭਾਜੀ ਜਾਂ ਕੋਈ ਸਿੰਗਰ ਦੀ, ਤਾਂ ਮੈਂ ਉਹ ਰੱਖ ਵੀ ਲੈਂਦਾ, ਨਹੀਂ ਜ਼ਿਆਦਾਤਰ ਭਾਜੀ ਮੇਰੀ ਹੁੰਦੀ ਆ।
ਹੂੰ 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 ਇੱਕ ਗੀਤ ਨੂੰ ਤਿਆਰ ਕਰਨ ਦੇ ਵਿੱਚ ਸਿਰਫ ਮਿਊਜ਼ਿਕ ਤੱਕ, ਨਾਟ ਵੀਡੀਓ, ਕਿੰਨਾ ਕੁ ਖਰਚਾ ਆ ਜਾਂਦਾ ਸਰ?
ਭਾਜੀ ਖਰਚਾ ਜਿੱਦਾਂ ਹੁਣ ਮੇਰਾ ਕੰਮ ਕਰਦਾ, ਮੇਰੀ ਟੀਮ ਸਾਰੀ ਬੰਬੇ ਆ ਭਾਜੀ। ਠੀਕ ਹੈ ਜੀ, ਉਹ ਹੁਣ ਇੱਕ ਇੱਕ ਬੰਦਾ 35 35 40 40 ਹਜ਼ਾਰ ਰੁਪਇਆ ਲੈਂਦਾ, ਹਨਾ ਜੀ।
ਨੈਚੁਰਲੀ।
ਕੋਈ ਫਲੂਟ ਕਰਨਾ ਤੇ 50,000 ਵੀ ਲੈਂਦਾ। ਉਹ ਜਸਟ ਉਹਨਾਂ ਚੀਜ਼ਾਂ ਦੇ। ਹੁਣ ਮਿਕਸ ਮਾਸਟਰ ਮੇਰਾ ਬੰਦਾ, ਮਤਲਬ ਮਿਕਸ ਸਮੀਰ ਜੀ ਹੈਗੇ ਆ ਬੰਬੇ ਤੋਂ, ਉਹ 50,000 ਰੁਪਏ ਤੋਂ ਹੀ ਲੈਂਦੇ ਆ। ਤਾਂ ਮੈਕਸਿਮਮ ਜੇ ਮੈਂ ਗਾਣਾ ਕਰਦਾ ਤਾਂ ਮੈਨੂੰ 2.5-3 ਲੱਖ ਰੁਪਇਆ ਭਾਜੀ ਮੇਰੇ ਮਿਊਜ਼ਿਕ ਲਈ ਚਾਹੀਦਾ ਹੁੰਦਾ ਪ੍ਰੋਡਕਸ਼ਨ ਲਈ।
ਕੀ ਬਾਤ ਹੈ। ਚਾਹੀਦਾ ਹੁੰਦਾ ਇੱਕ ਗੀਤ ਵਾਸਤੇ।
ਜੀ ਜੀ।
ਫਿਰ ਉਸ ਦੀ ਵੀਡੀਓ ਤੇ ਕਿੰਨਾ ਖਰਚਾ ਕਰ ਦਿੰਦੇ ਹੋ?
ਵੀਡੀਓ ਦਾ ਭਾਜੀ ਉਹ ਸਿੰਗਰ ਦੇ ਉੱਪਰ ਡਿਪੈਂਡ ਕਰਦਾ ਜੀ, ਉਹ ਕਿੱਦਾਂ ਦਾ ਉਹਦਾ ਬਜਟ ਹੈਗਾ ਜੋ ਵੀ ਹੈ, ਉਹ ਉਸ ਹਿਸਾਬ ਨਾਲ ਹੁੰਦਾ ਜੀ।
ਜੀ, ਮਿਊਜ਼ਿਕ ਦਾ ਖਰਚਾ ਵੀ ਸਿੰਗਰ ਹੀ ਦਿੰਦਾ ਹੈ ਤੇ ਵੀਡੀਓ ਦਾ ਖਰਚਾ ਵੀ ਸਿੰਗਰ ਹੀ ਦਿੰਦਾ ਹੈ,
ਜੀ ਭਾਜੀ। ਜੀ ਹਾਂ, ਜੇ ਮਤਲਬ ਕੋਈ ਮਕਬੂਲ ਸਿੰਗਰ ਹੈਗਾ ਜੋ ਚੱਲਦਾ, ਉਹਨੂੰ ਫਿਰ ਕੰਪਨੀਆਂ ਹਾਇਰ ਕਰ ਲੈਂਦੀਆਂ ਭਾਜੀ।
ਹਾਇਰ ਕਰ ਲੈਂਦੇ ਆ। ਠੀਕ।
ਹਾਂ ਹਾਂਜੀ, ਬਿਲਕੁਲ ਬਿਲਕੁਲ।
ਜਿਹੜੇ ਸਟਾਰਟਿੰਗ ਸਟਾਰਟਿੰਗ ਬੱਚੇ ਆਉਂਦੇ ਨੇ ਤੁਹਾਡੇ ਕੋਲ, ਜਿਵੇਂ ਸਪੋਜ਼ ਮੈਂ ਹੀ ਤੁਹਾਡੇ ਕੋਲ ਜਾਣਾ ਹੋਵੇ ਤੇ ਇੰਨਾ ਖਰਚਾ ਸੁਣ ਕੇ ਤਾਂ ਮੈਂ ਵੈਸੇ ਹੀ ਮੈਨੂੰ ਗਾਉਣਾ ਸੋਰੀ ਭੁੱਲ ਜਾਵਾਂਗਾ ਮੈਂ।
ਨਹੀਂ ਭਾਜੀ, ਉਹ ਏਦਾਂ ਨਹੀਂ ਹੈਗਾ। ਮੈਂ ਨਾ ਕਈ ਵਾਰ ਮੈਨੂੰ ਕਾਲ ਆਉਂਦੀ ਹੈ, ਫੋਨ ਕਾਲ ਆਉਂਦੀਆਂ ਕਾਫੀ ਬੰਦਿਆਂ ਦੀਆਂ ਆਉਂਦੀਆਂ, ਤੇ ਜਸਟ ਮੈਂ ਉਹਨਾਂ ਨੂੰ ਇਹ ਜ਼ਰੂਰ ਕਹਿੰਦਾ, ਯਾਰ ਤੁਸੀਂ ਮੈਨੂੰ ਇੱਕ ਵਾਰ ਮਿਲ ਲਓ ਨਾ ਆ ਕੇ ਸਟੂਡੀਓ ਆ ਜਾਓ, ਸਟੂਡੀਓ ਆ ਕੇ ਮਿਲ ਕੇ ਆਪਾਂ ਗੱਲ ਕਰਦੇ ਹਾਂ।
ਹਾਂ ਹਾਂ, ਵੈਰੀ ਗੁੱਡ, Very good.
But ਫਿਰ ਵੀ ਬੰਦੇ ਕਹਿੰਦੇ ਨਹੀਂ ਯਾਰ ਭਾਜੀ ਇੱਕ ਵਾਰ ਸਾਨੂੰ ਦੱਸ ਤਾਂ ਦਿਓ ਖਰਚਾ ਕਿੰਨਾ ਲੱਗੂਗਾ, ਹਨਾ।
ਖਰਚਾ ਕਿੰਨਾ ਕੁ? ਬਿਲਕੁਲ।
ਹੁਣ ਫਿਰ ਚਲੋ ਜਦੋਂ ਹਟਦੇ ਹੀ ਨਹੀਂ ਹੈ, ਬਟ ਮੈਨੂੰ ਇੰਨਾ ਲੱਗਦਾ ਜੇ ਕੋਈ ਮੇਰੇ ਕੋਲ ਸਟੂਡੀਓ ਆ ਜਾਂਦਾ ਤਾਂ ਮੈਂ ਕਿਸੇ ਨੂੰ ਅੱਜ ਤੱਕ ਖਾਲੀ ਨਹੀਂ ਮੁੜਿਆ।
ਹੂੰ ਹੂੰ Very good,
ਉੱਥੇ ਫਿਰ ਪੈਸੇ ਦੀ ਗੱਲ ਨਹੀਂ ਰਹਿ ਜਾਂਦੀ ਭਾਜੀ। ਕਈ ਵਾਰ ਤੁਹਾਡੀ ਨੇਚਰ ਵਧੀਆ ਲੱਗ ਜਾਂਦੀ ਹੈ, ਕਈ ਵਾਰ ਹੋਰ ਚੀਜ਼ਾਂ ਬਹੁਤ ਤੁਹਾਨੂੰ ਅੱਛੀਆਂ ਲੱਗ ਜਾਂਦੀਆਂ ਨੇ, ਫਿਰ ਉਹ ਕਿਸੇ ਨਾ ਕਿਸੇ ਹੋ ਜਾਂਦਾ, ਐਡਜਸਟ ਹੋ ਜਾਂਦਾ ਭਾਜੀ।
ਵੈਰੀ ਗੁੱਡ। ਹਾਂ ਬਿਲਕੁਲ, ਫਿਰ ਐਡਜਸਟ ਕਰ ਲੈਂਦੇ ਹੋ ਤੁਸੀਂ, ਐਡਜਸਟ ਹੋ ਜਾਂਦੇ।
ਜੀ
ਅੱਛਾ, ਜ਼ਿਆਦਾ ਕਰਕੇ ਬੱਚੇ ਸਟਰਗਲਰ ਆਉਂਦੇ ਹੋਣਗੇ ਤੁਹਾਡੇ ਕੋਲ ਹੈ, ਔਰ ਕਈ ਵਾਰ ਉਹਨਾਂ ਵਿੱਚ ਆਵਾਜ਼ਾਂ ਹੀ ਇੰਨੀਆਂ ਖੂਬਸੂਰਤ ਹੁੰਦੀਆਂ ਕਿ ਵਿਚਾਰੇ ਇਕਨੋਮਿਕਲੀ ਬਹੁਤ ਵੀਕ ਹੁੰਦੇ ਆ।
ਬਿਲਕੁਲ ਭਾਜੀ, ਬਿਲਕੁਲ ਜੀ, ਬਹੁਤ ਆਉਂਦੇ ਆ ਭਾਜੀ। ਮੈਂ ਮਤਲਬ ਮੇਰੀ ਸ਼ੁਰੂਆਤ ਇਹੀ ਰਹੀ ਹੈ, ਜੇ ਕੋਈ ਮੇਰੇ ਕੋਲ ਬੰਦਾ ਆਉਂਦਾ ਤਾਂ ਹਮੇਸ਼ਾ ਹੈਲਪ ਮੈਂ ਕੀਤੀ ਹੈ ਹਰ ਇੱਕ ਦੀ, ਚਾਹੇ ਉਹ ਰਾਈਟਰ ਹੈ, ਚਾਹੇ ਉਹ ਵੀਡੀਓ ਡਾਇਰੈਕਟਰ ਹੈ, ਚਾਹੇ ਉਹ ਸਿੰਗਰ ਹੈ, ਐਨੀ ਅਦਰ ਜੋ ਵੀ ਹੋਵੇ ਮੇਰੀ ਆਪਣੀ ਇੰਡਸਟਰੀ ਦਾ ਬੰਦਾ ਜੀ।
ਹੂੰ ਜੀ। ਅੱਛਾ, ਮੇਰੀ ਮਿਰਜ਼ਾ ਸੰਧੂ ਜੀ ਦੇ ਨਾਲ ਤੁਹਾਡਾ ਬੜਾ ਗੁਣਗਾਨ ਕਰ ਰਹੇ ਸੀ ਮਿਰਜ਼ਾ ਸੰਧੂ ਜੀ, ਉਹ ਕਹਿ ਰਹੇ ਸੀ ਕਿ ਇੱਕ ਵੀਡੀਓ ਐਲਬਮ ਹੈ ਜਿਹਦੇ ਵਿੱਚ 17 ਗੀਤ ਨੇ।
ਜੀ ਭਾਜੀ।
ਉਹ 17 ਗੀਤਾਂ ਦਾ ਮੈਨੂੰ ਕੰਟੈਂਟ ਦੱਸ ਸਕਦੇ ਹੋ ਵੀ 17 ਗੀਤ ਇੱਕੋ ਹੀ ਮਿਊਜ਼ਿਕ ਡਾਇਰੈਕਟਰ ਦੇ ਹੋਏ ਨੇ, ਮਤਲਬ ਕਿਸ ਤਰ੍ਹਾਂ ਹੈ ਉਹ ਸਾਰਾ?
ਭਾਜੀ ਮੈਨੂੰ ਇਦਾਂ ਲੱਗਿਆ ਯਾਰ, ਜਿੱਦਾਂ ਪਹਿਲਾਂ ਮੈਂ ਐਲਬਮ ਕਰਦਾ ਸੀ ਨਾ ਪੂਰੀ, 10 ਗਾਣੇ ਹੋ ਗਏ, 9 ਹੋ ਗਏ, 11 ਗਾਣੇ ਦੀ ਐਲਬਮ ਹੁੰਦੀ ਸੀ, ਉਹਨਾਂ ਵਿੱਚੋਂ ਕੋਈ ਨਾ ਕੋਈ ਗਾਣਾ ਲੋਕਾਂ ਨੂੰ ਕਲਿੱਕ ਜ਼ਰੂਰ ਹੋ ਜਾਂਦਾ ਸੀ।
ਜੀ। ਹੂੰ ਹੋ ਜਾਂਦਾ ਸੀ। Very nice.
But ਉਹ 17 ਗਾਣਿਆਂ ਦੇ ਕਰਨ ਦਾ ਮੇਰਾ ਜਿਹੜਾ ਕਾਰਨ ਹੋਇਆ ਵੀ ਮੈਂ ਹਰ ਇੱਕ ਆਡੀਅੰਸ ਦਾ ਹਰ ਇੱਕ ਚੀਜ਼ ਨੂੰ ਉਹਦੇ ਵਿੱਚ, ਉਹ 'ਚ ਰੋਮਾਂਟਿਕ, ਸੈਡ, ਪਰਿਵਾਰਿਕ, ਮਤਲਬ ਹਰ ਇੱਕ ਚੀਜ਼ ਮੈਂ ਉਹਦੇ 'ਚ ਰੱਖੀ ਆ, ਬੀਟ ਵੀ ਰੱਖਿਆ ਵੀ ਕੋਈ ਵੀ ਬੰਦਾ ਸੁਣੇ, ਕੋਈ ਨਾ ਕੋਈ ਗਾਣਾ ਉਸਨੂੰ ਟੱਚ ਕਰੇਗਾ ਜ਼ਰੂਰ।
ਵੈਰੀ ਗੁੱਡ.
ਇਹ ਉਹਦਾ ਬਿਲਕੁਲ ਜੀ, ਬਿਲਕੁਲ ਜੀ ਸਰ।
ਹਾਂ, ਕਿਉਂਕਿ ਹਰ ਇੱਕ ਦਾ ਅਲੱਗ-ਅਲੱਗ ਟੇਸਟ ਹੈ, ਅਲੱਗ-ਅਲੱਗ ਟੇਸਟ ਹੈ। ਅੱਛਾ, ਇਹਨਾਂ ਤੋਂ ਇਲਾਵਾ ਇਹਨਾਂ ਦਿਨਾਂ ਵਿੱਚ ਪਲੈਨਿੰਗਸ ਕੀ ਕੀ ਨੇ ਤੁਹਾਡੀਆਂ, ਕਿਸ ਤਰ੍ਹਾਂ ਦੀ ਭਵਿੱਖ ਦੇ ਵਿੱਚ ਕੀ ਕੀ ਯੋਜਨਾਵਾਂ ਨੂੰ ਲੈ ਕੇ ਚੱਲੇ ਹੋ ਤੁਸੀਂ?
ਪਲੈਨਿੰਗ ਭਾਜੀ ਮਿਊਜ਼ਿਕ ਚਲੋ ਤਾਂ ਰੱਬ ਦੀ ਤੁਹਾਡੀ ਆਸ਼ੀਰਵਾਦ ਤੁਹਾਡਾ ਸਾਰਿਆਂ ਦਾ ਬਹੁਤ ਵਧੀਆ ਚੱਲ ਰਿਹਾ ਜੀ।
ਜੀ ਜੀ।
ਹੁਣ ਮੈਂ ਆਪਣਾ GGM entertainment ਆਪਣੇ ਨਾਮ ਦੀ ਇੱਕ ਕੰਪਨੀ ਵੀ ਖੋਲੀ ਹੈ, ਜਿਸ 'ਚ ਮੈਂ ਆਰਟਿਸਟਾਂ ਨੂੰ ਵਧੀਆ GGM entertainment ਤੇ M ਜੀ ਗੁਰੀ, ਜੀ ਗੁਰੀ ਮਿਊਜ਼ਿਕ ਐਂਟਰਟੇਨਮੈਂਟ।
ਵੈਰੀ ਗੁੱਡ। ਕੀ ਕੀ ਇੱਕ ਵਾਰੀ ਫਿਰ ਦੱਸੋ? GGM ਪੂਰਾ ਫੁੱਲ। ਕਿਆ ਬਾਤ ਹੈ, ਕਿਆ ਬਾਤ ਹੈ, ਕਿਆ ਬਾਤ ਹੈ।
ਜੀ ਸਰ,
ਇਸ ਕੰਪਨੀ ਦੇ ਤਹਿਤ ਹੁਣ ਤੁਸੀਂ ਬੱਚਿਆਂ ਨੂੰ ਚਾਂਸ ਦੇ ਰਹੇ ਹੋ, ਕਿਆ ਬਾਤ ਹੈ।
ਬਿਲਕੁਲ ਜੀ।
ਕਿੰਨੇ ਕੁ ਬੱਚੇ ਸੰਪਰਕ ਦੇ ਵਿੱਚ ਨੇ ਭਵਿੱਖ 'ਚ?
ਭਾਜੀ ਜਿਵੇਂ ਤੁਹਾਨੂੰ ਮੈਂ ਪਹਿਲਾਂ ਦੱਸਿਆ ਨਾ, ਕਈ ਪਤਾ ਨਹੀਂ ਤਾਂ ਰੇਟ ਸੁਣ ਕੇ ਇਦਾਂ ਹੋ ਜਾਂਦਾ। ਪਹਿਲਾਂ ਮੈਂ ਰੇਟ ਦੀ ਗੱਲ ਨਹੀਂ ਕਰਦਾ, ਮੈਂ ਕਹਿੰਦਾ ਯਾਰ ਤੁਸੀਂ ਇੱਕ ਵਾਰ ਆ ਕੇ ਮੈਨੂੰ ਮਿਲੋ ਜ਼ਰੂਰ, ਹਨਾ।
ਹੂੰ ਜੀ ਜੀ
ਜਦੋਂ ਕੋਈ ਮਿਲਦਾ ਤਾਂ ਫਿਰ ਗੱਲਾਂ ਚੀਜ਼ਾਂ ਹੋਰ ਹੁੰਦੀਆਂ।
ਹੂੰ ਹੂੰ
ਬਟ ਹੁਣ ਕਾਫੀ ਬੱਚੇ ਆ ਰਹੇ ਆ ਜੀ, ਨਵੇਂ ਵੀ ਪੁਰਾਣੇ ਵੀ, ਚਲੋ ਸਾਰੇ ਸਿੰਗਰ ਸਾਰੇ ਪਿਆਰ ਪਿਆਰ ਕਰਦੇ ਆ ਮੈਨੂੰ ਭਾਜੀ।
ਦੋਸਤੋ, ਮੈਂ ਦੱਸਣਾ ਚਾਹੁੰਦਾ ਕਿ ਜੀ ਗੁਰੀ ਜੀ ਇਸ ਵਕਤ ਮੇਰੇ ਪ੍ਰੋਗਰਾਮ ਦਾ ਹਿੱਸਾ ਨੇ। ਮਹਿਫਲ ਪ੍ਰੋਗਰਾਮ ਦੇ ਵਿੱਚ ਮੇਰੀ ਕੋਸ਼ਿਸ਼ ਇਹੀ ਹੁੰਦੀ ਹੈ ਕਿ ਸੰਗੀਤਕਾਰ, ਸਾਹਿਤਕਾਰ, ਗੀਤਕਾਰ ਜੋ ਗਜ਼ਲ ਗਾਉਂਦੇ ਨੇ, ਲਿਖਦੇ ਨੇ, ਉਹਨਾਂ ਸਾਰਿਆਂ ਨੂੰ ਮੇਰੀ ਕੋਸ਼ਿਸ਼ ਰਹੀ ਹੈ ਕਿ ਜਿੱਥੇ ਵੀ ਸਾਨੂੰ ਉਹਨਾਂ ਦੇ ਨਾਲ ਸੰਪਰਕ ਹੁੰਦਾ ਹੈ, ਅਸੀਂ ਆਪ ਸਭ ਦੇ ਰੂਬਰੂ ਕਰ ਰਹੇ ਹਾਂ। ਜੇਕਰ ਤੁਹਾਡੇ ਵਿੱਚ ਵੀ ਅਜਿਹੀਆਂ ਕੁਆਲਿਟੀਆਂ ਨੇ, ਟੀਵੀ ਸਕਰੀਨ ਦੇ ਉੱਪਰ ਇੱਕ ਨੰਬਰ ਚੱਲ ਰਿਹਾ, ਉਸ ਨੰਬਰ ਨੂੰ ਡਾਇਲ ਕਰੋ, ਸਾਡੇ ਨਾਲ ਸਿੱਧੀ ਗੱਲਬਾਤ ਕਰੋ। ਆਉਣ ਵਾਲੇ ਦਿਨਾਂ ਵਿੱਚ ਤੁਸੀਂ ਵੀ ਇਸ ਸਟੂਡੀਓ ਦਾ ਹਿੱਸਾ ਬਣ ਸਕਦੇ ਹੋ, ਕਿਉਂਕਿ ਮੈਂ ਇਹੀ ਚਾਹੁੰਦਾ ਹੁੰਦਾ ਕਿ ਤੁਹਾਡੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੁਆਲਿਟੀ ਹੈ, ਪਲੀਜ਼ ਇੱਕ ਵਾਰੀ ਸੰਪਰਕ ਜ਼ਰੂਰ ਕਰੋ, ਅਸੀਂ ਤੁਹਾਨੂੰ ਬੁਲਾਵਾਂਗੇ ਸਟੂਡੀਓ ਦੇ ਵਿੱਚ। ਔਰ ਮਾਹੌਲ ਦੇਖਣਾ ਕਿੰਨਾ ਖੂਬਸੂਰਤ ਮਾਹੌਲ ਹੁੰਦਾ ਹੈ। ਅਸੀਂ ਬਿਲਕੁਲ ਪਰਿਵਾਰਕ ਮੈਂਬਰਾਂ ਦੀ ਤਰ੍ਹਾਂ ਡੀਲ ਕਰਦੇ ਹਾਂ। ਸਾਡੇ 'ਚ ਕੋਈ ਇਹ ਨਹੀਂ ਹੁੰਦਾ ਕਿ ਐਂਕਰ ਹੈ ਇੱਕ ਬਹੁਤ ਵੱਡਾ। ਅਸੀਂ ਬਿਲਕੁਲ ਕੋਸ਼ਿਸ਼ ਕਰਦੇ ਹਾਂ ਕਿ ਤੁਹਾਡੀ ਹਰ ਹਰ ਗੱਲਬਾਤ ਨੂੰ ਦੁਨੀਆ ਦੇ ਕੋਨੇ-ਕੋਨੇ ਤੇ ਪਹੁੰਚਾਈਏ। ਸੋ ਜੀ ਗੁਰੀ ਜੀ ਅੱਜ ਇਸ ਪ੍ਰੋਗਰਾਮ ਦਾ ਹਿੱਸਾ ਨੇ, ਉਹਨਾਂ ਦੇ ਨਾਲ ਢੇਰ ਸਾਰੀਆਂ ਗੱਲਾਂ ਬਾਤਾਂ ਹੋਰ ਕਰਦੇ। ਗੁਰੀ ਜੀ, ਇੱਕ ਸਵਾਲ ਮੇਰੇ ਜ਼ਿਹਨ 'ਚ ਹੋ ਰਿਹਾ ਹੈ ਕਿ ਜਿੰਨਾ ਖਰਚਾ ਤੁਸੀਂ ਦੱਸਿਆ ਹੈ, ਪੁਰਾਣੇ ਸਮੇਂ ਦੇ ਵਿੱਚ ਉਸ ਲੈਵਲ ਦਾ ਖਰਚਾ ਹੁੰਦਾ ਹੋਵੇਗਾ?
ਜੀ ਸਰ। ਨਹੀਂ ਭਾਜੀ, ਪਹਿਲਾਂ ਨਹੀਂ ਸੀ ਹੁੰਦਾ।
ਹੂੰ
ਮਤਲਬ ਜਿੱਦਾਂ ਹੁਣ ਭਾਜੀ ਉਹ ਕੰਮ ਦਾ ਆਪਣਾ ਸਿਸਟਮ ਹੈ। ਜਿੱਦਾਂ ਹੁਣ ਮੇਰੀ ਕੋਸ਼ਿਸ਼ ਹੁੰਦੀ ਹੈ ਭਾਜੀ ਵੀ ਕੁਛ ਨਾ ਕੁਛ ਅਲੱਗ ਤੋਂ ਨਵਾਂ ਤੋਂ ਨਵਾਂ ਹੈ ਨਾ।
ਹੂੰ
ਜਿੱਦਾਂ ਹੁਣ ਆਪਾਂ ਹੁਣ ਬੰਬੇ ਮੈਂ ਕੰਮ ਕਰਦਾ ਭਾਜੀ, ਇਸ ਤੋਂ ਨੈਕਸਟ ਮੈਂ ਇਸਕੋ ਦੇਖਦਾ ਵੀ ਮੈਨੂੰ ਮਿਊਜ਼ੀਸ਼ੀਅਨ ਅੱਛੇ ਭਾਲਦਾ ਰਹਿੰਦਾ ਭਾਜੀ ਮੈਂ।
Very good, very good, very good.
ਮੇਰਾ ਜਿਹੜਾ ਮੇਨ ਚੀਜ਼ ਆ ਵੀ ਉਹਦੀ ਮੈਲੋਡੀ ਗਾਣੇ ਦੀ ਇੰਨੀ ਵਧੀਆ, ਉਹ ਇਦਾਂ ਹੀ ਹੋਣੀ ਹੈ ਭਾਜੀ।
ਜੀ।
ਚੰਗੇ ਬੰਦੇ ਮਿਲਣਗੇ, ਚੰਗੀਆਂ ਚੀਜ਼ਾਂ, ਤੇ ਫਿਰ ਉਹ ਗਾਣਾ ਦੱਸਦਾ ਜੀ।
ਗੁਰੀ, ਮਿਕਸ ਕਰਦੇ ਸਮੇਂ ਫਿਰ ਕਿਸ ਤਰ੍ਹਾਂ ਦਾ ਮਾਹੌਲ ਕ੍ਰੀਏਟ ਕਰਦੇ ਹੋ ਤੁਸੀਂ? ਬਿਲਕੁਲ ਇਕੱਲੇ ਸਟੂਡੀਓ ਵਿੱਚ ਹੁੰਦੇ ਜਦੋਂ ਮਿਕਸਿੰਗ ਕਰਦੇ ਹੋ, ਜਾਂ ਕੋਈ ਤੁਹਾਨੂੰ ਸਲਾਹਕਾਰ ਵੀ ਤੁਹਾਡੇ ਨਾਲ ਹੁੰਦਾ ਹੈ?
ਮਿਕਸ ਦਾ ਭਾਜੀ ਹੁਣ ਮੇਰਾ ਛੋਟਾ ਬ੍ਰਦਰ ਬੀਟ ਕਿੰਗ, ਇਹ ਕੰਮ ਮੈਂ ਸਾਰਾ ਉਹਨੂੰ ਦੇਤਾ ਹੈ।
ਅੱਛਾ ਅੱਛਾ, ਵੈਰੀ ਗੁੱਡ। ਉਹਨੂੰ ਦੇਤਾ, ਉਹ ਪੂਰਾ ਮਿਕਸ ਕਰ ਲੈਂਦੇ ਆ।
ਜਾਂ ਫਿਰ ਸਾਡੇ ਜੀ, ਉਹ ਇਕੱਲਾ ਮਤਲਬ ਆਪਣਾ ਰੂਮ ਬੰਦ ਕਰਕੇ ਆਪਣਾ ਮਿਕਸ ਮਾਸਟਰ ਦਾ ਲੱਗਿਆ ਰਹਿੰਦਾ, ਤੇ ਜਾਂ ਫਿਰ ਨਾਲ ਮੇਰੇ ਸਮੀਰ ਜੀ ਬੰਬੇ ਤੋਂ, ਉਹ ਕਰਦੇ ਆ ਜੀ।
Very good. ਬੰਬੇ ਤੋਂ। ਵਿੱਕੀ ਸਿੰਘ ਜੀ ਦੇ ਨਾਲ ਕਿਸ ਤਰ੍ਹਾਂ ਸੰਪਰਕ ਹੋਇਆ ਤੁਹਾਡਾ?
ਵਿੱਕੀ ਮੇਰਾ ਭਰਾ ਜੀ, ਬਹੁਤ ਟਾਈਮ ਪਹਿਲਾਂ ਤੋਂ ਅਸੀਂ ਜਾਣਦੇ ਹਾਂ ਇੱਕ ਦੂਜੇ ਨੂੰ, ਮਤਲਬ ਕਾਫੀ ਸਾਲ ਹੋ ਗਏ ਹੋਣੇ, ਮਤਲਬ 18-20 ਸਾਲ ਤਾਂ, ਤੇ ਜਦ ਦੇ ਅਸੀਂ ਸਾਡਾ ਹੈਗਾ, ਤੇ ਉਦੋਂ ਮੈਂ ਲਾਈਵ ਸ਼ੋਜ਼ ਕਰਦਾ ਹੁੰਦਾ ਸਿੰਗਰ ਨਾਲ, ਤੇ ਵੀਰ ਉਦੋਂ ਡਾਇਰੈਕਟ ਕਰਦੇ ਹੁੰਦੇ ਸੀਗੇ, ਤੇ ਨਾਲ ਉਹਨਾਂ ਨੂੰ ਮੈਨੇਜ ਕਰਦੇ ਸਿੰਗਰ ਨੂੰ, ਹਰਜੀਤ ਪੰਧੇਰ ਕਰਕੇ ਨਾਮ ਸੀ ਸਿੰਗਰ ਦਾ।
ਹੂੰ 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 ਜੀ। ਹੂੰ ਜੀ। ਹੂੰ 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 ਹਾਂ ਹਾਂ, ਕੀ ਬਾਤ ਹੈ,
ਸੋ ਉਦੋਂ ਦੇ ਅਸੀਂ ਜਾਣਦੇ ਹਾਂ ਭਾਜੀ, ਫਿਰ ਵਿੱਚ ਵਿਚਾਲੇ ਕਦੇ ਮਿਲੇ, ਫਿਰ ਆਪਣੇ ਆਪਣੇ ਕੰਮਾਂ 'ਚ ਬਿਜ਼ੀ ਹੋ ਗਿਆ।
ਕੀ ਬਾਤ।
ਹੁਣ ਜਸਟ ਫਿਰ ਅਸੀਂ ਮਿਲੇ ਹਾਂ ਇੱਕ ਦੂਜੇ ਨੂੰ।
ਕੰਮਾਂ 'ਚ ਵਿੱਚ ਕਿੰਨੇ ਸਾਲ ਹੋ ਗਏ ਹੁਣ ਦੁਬਾਰਾ?
ਹੁਣ ਭਾਜੀ ਨੈਕਸਟ ਮੰਥ ਸਾਲ 1 ਇਅਰ ਤੋਂ ਮਿਲੇ ਹਾਂ ਅਸੀਂ, ਤੇ ਬਹੁਤ ਵਧੀਆ ਜੀ, ਬਹੁਤ ਵਧੀਆ, ਬਹੁਤ ਅੱਛੀਆਂ ਸਾਡੀਆਂ ਪਲੈਨਿੰਗ ਹੈਗੀਆਂ ਤੇ ਅੱਗੇ ਅਸੀਂ ਬਹੁਤ ਅੱਛਾ ਕੰਮ ਕਰ ਰਹੇ ਹਾਂ
ਅੱਛਾ ਕੰਮ ਕਰ ਰਹੇ ਹੋ ਤੁਸੀਂ, ਬਹੁਤ ਵਧੀਆ ਕੰਮ। ਇੱਕ ਕੁਐਸਚਨ ਮੈਂ ਹਰ ਇੱਕ ਸਿੰਗਰ, ਮਿਊਜ਼ਿਕ ਡਾਇਰੈਕਟਰ ਤੋਂ ਵੀ ਪੁੱਛਦਾ ਹੁੰਦਾ ਕਿ ਅੱਜ ਕੱਲ ਸਾਊਂਡ ਦੀ ਬੜੀ ਭਰਮਾਰ ਆ।
ਜੀ।
ਸਾਊਂਡ ਮਤਲਬ ਟਰੱਕਾਂ ਦੇ ਟਰੱਕ ਭਰ ਭਰ, ਬੱਸਾਂ ਦੀਆਂ ਬੱਸ ਭਰ ਭਰ, ਮਤਲਬ 25 ਤੋਂ 30 ਜਿਹੜੇ ਉਹਨਾਂ ਦੇ ਨਾਲ ਵਰਕਰ ਹੁੰਦੇ ਨੇ, ਉਹ ਵਿਚਾਰੇ ਸਟੇਜ ਦੇ ਨੀਚੇ ਰਾਤ ਨੂੰ ਸੌਂ ਜਾਂਦੇ ਨੇ, ਫਿਰ ਉੱਠਦੇ ਨੇ, ਫਿਰ ਤਾਰਾਂ, ਮਤਲਬ ਸਾਊਂਡ ਦੇ ਵਿੱਚ ਅੱਜ ਕੱਲ ਸਟੇਜਾਂ ਦੇ ਉੱਪਰ ਜਿਹੜੇ ਗਾਉਣ ਵਾਲੇ ਨੇ ਉਹ ਸਾਊਂਡ ਦੀ ਜ਼ਿਆਦਾ ਮਦਦ ਲੈ ਰਹੇ ਨੇ, ਕਿਤੇ ਨਾ ਕਿਤੇ ਆਵਾਜ਼ ਉਹਨਾਂ ਦੀ ਉਸ ਲੈਵਲ ਦੀ ਨਹੀਂ ਹੁੰਦੀ। ਕੀ ਕਹਿਣਾ ਚਾਹੁੰਦੇ ਐਜ਼ ਏ ਮਿਊਜ਼ਿਕ ਡਾਇਰੈਕਟਰ?
ਭਾਜੀ ਅੱਜ ਕੱਲ੍ਹ ਟੈਕਨੀਕਲ ਜੇ ਮੈਂ ਬੋਲਾਂ ਇਹ ਗੱਲ ਨੂੰ, ਮਤਲਬ ਬੱਚੇ ਤੋਂ ਲੈ ਕੇ ਮਤਲਬ ਜਿੱਦਾਂ ਯੂਥ ਸਾਰੀ ਹੈਗੀ ਹੈ ਜੀ, ਉਹ ਇੰਨਾ ਕਲੀਅਰ ਸਾਊਂਡ ਔਰ ਇੰਨਾ ਮਤਲਬ ਜਿਹਨੂੰ ਕਹਿ ਲਈਏ ਆਪਾਂ ਬੇਸ, ਤੁਹਾਨੂੰ ਚੀਜ਼ਾਂ ਹਰ ਇੱਕ ਚੀਜ਼ ਹੈ ਨਾ ਪ੍ਰੋਪਰ ਸੁਣਦੇ ਆ ਭਾਜੀ ਉਹਨਾਂ ਨੂੰ, ਹਨਾ।
ਹੂੰ ਹੂੰ ਜੀ।
ਜਦੋਂ ਆਪਾਂ ਲਾਈਵ ਗਾਵਾਂਗੇ, ਹੁਣ ਜਿੱਦਾਂ ਤੁਸੀਂ ਆਪਾਂ ਕਹਿੰਦੇ ਵੀ ਪਹਿਲਾਂ ਸਾਰੇ ਸਿੰਗਰ ਤੇ ਮਿਊਜ਼ੀਸ਼ੀਅਨ ਇਕੱਠੇ ਬਹਿ ਕੇ ਗਾਉਂਦੇ ਸੀ, ਲਾਈਵ ਗਾਉਂਦੇ ਸੀ ਨਾ ਜੀ, ਤੇ ਮਤਲਬ ਉਦੋਂ ਉਹਨਾਂ ਕਲੀਅਰ ਚੱਲਦਾ ਸੀ।
ਲਾਈਵ ਮਿਊਜ਼ਿਕ ਸੀ ਜੀ।
ਅੱਜ ਵੀ ਸੇਮ ਚੀਜ਼ ਹੈ ਭਾਜੀ, ਮਤਲਬ ਉਹ ਚੀਜ਼ ਆਪਾਂ ਸੇਮ ਅਖਾੜੇ ਤੋਂ ਲੈ ਲੈਂਦੇ ਹਾਂ ਚੀਜ਼, ਚਲੋ ਰਿਕਾਰਡਿੰਗ ਛੱਡਦੇ ਹਾਂ, ਸੇਮ ਅਖਾੜਾ ਹੈ, ਸਟੇਜ ਲੱਗੀ ਆ, ਤੇ ਉਹੀ ਸਿੰਗਰ ਦਾ ਪਰਫਾਰਮ ਜਿਹੜਾ ਘੈਂਟ ਸਿੰਗਰ ਆ ਉਹਦਾ ਹੀ ਅਖਾੜਾ ਸੁਪਰ ਹਿੱਟ ਜਾਂਦਾ ਭਾਜੀ, ਜਿਹਨੂੰ ਗਾਉਣਾ ਆਉਂਦਾ ਔਰ ਉਹਨਾਂ ਮਿਊਜ਼ੀਸ਼ੀਅਨ ਨੂੰ ਸਮਝਣਾ ਆਉਂਦਾ, ਤੇ ਉਸ ਦਾ ਹੀ ਕੰਮ ਭਾਜੀ ਸਰ ਲੱਗਦਾ ਜੀ।
ਕੀ ਬਾਤ। ਹਾਂ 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 ਜੀ ਜੀ, ਆਉਂਦਾ ਹੈ। ਬਹੁਤ ਅੱਛੀ ਗੱਲ ਕੀਤੀ, ਬਹੁਤ ਵਧੀਆ ਗੁਰੂ ਜੀ, ਬਹੁਤ ਵਧੀਆ ਕੀਤੀ ਹੈ ਤੁਸੀਂ। ਅੱਜ ਕੱਲ ਮੈਂ ਦੇਖਿਆ ਕਿ ਬਹੁਤ ਸਾਰੇ ਸਿੰਗਰ ਇੱਥੇ ਇੰਟਰਵਿਊਜ਼ ਲਈ ਆਉਂਦੇ ਆ, ਜਦੋਂ ਉਹਦਾ ਇੱਕ ਐਲਬਮ ਇੱਕ ਗੀਤ ਆ ਜਾਂਦਾ ਵੀ ਮੈਂ ਬਹੁਤ ਮਤਲਬ ਉਹ ਹੋ ਗਿਆ, ਲੇਕਿਨ ਜਦੋਂ ਉਹ ਸਟੇਜ ਤੇ ਗਾਉਂਦੇ ਆ, ਕਿਉਂਕਿ ਸਟੇਜ ਹੁਣ ਘੱਟੋ ਘੱਟ ਨਹੀਂ 2 ਤੋਂ 2.5 ਘੰਟੇ ਦੀ ਸਟੇਜ ਹੁੰਦੀ ਹੈ, ਜੇ ਮੈਂ ਕੋਈ ਗਲਤੀ ਨਾ ਕਰਾਂ, ਮੈਂ 2 ਤੋਂ 2.5 ਕੁਝ ਵੀ ਨਹੀਂ ਅੱਜ ਦੀ ਜਨਰੇਸ਼ਨ ਨੂੰ।
ਜੀ ਭਾਜੀ ਮੈਂ ਕਈ ਆਰਟਿਸਟ ਦੇ ਨਾ 4-4 ਘੰਟੇ ਸਟੇਜ ਲਾਉਂਦੇ ਆ। ਬਿਲਕੁਲ। ਹੂੰ ਜੀ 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 ਜੀ।
ਉੱਥੇ ਉਹੀ ਸਟੂਡੀਓ ਵਿੱਚ ਇੱਕ ਦੋ ਗੀਤ ਗਾ ਕੇ ਸੁਪਰ ਡੂਪਰ ਹੋ ਜਾਂਦੇ, ਉੱਥੇ ਗਾਇਆ ਨਹੀਂ ਜਾਂਦਾ ਸਟੇਜਾਂ ਤੇ।
ਇਹੀ ਮੇਨ ਕਾਰਨ ਭਾਜੀ, ਮੇਨ ਗੱਲ ਨਹੀਂ ਕਹਿਣਾ ਜੀ, ਹੁਣ ਮੈਟਰ ਨਹੀਂ ਆ, ਇੱਕ ਗਾਣਾ ਆਪਾਂ ਹਿੱਟ ਦਾ ਹੋ ਗਏ, ਹੁਣ ਸਟੇਜ ਜੇ ਆਪਾਂ ਨੂੰ ਕਿਸੇ ਨੇ ਬੁੱਕ ਕਰ ਲਿਆ, ਮੰਨ ਲਓ 3 ਘੰਟੇ ਦਾ ਅਖਾੜਾ ਆਪਾਂ ਲਾਉਣਾ, ਕਿਸੇ ਵਿਆਹ 'ਚ ਮੈਰਿਜ ਕਰ ਲਿਆ, ਤੇ ਜੇ ਆਉਂਦਾ ਹੋਊਗਾ ਤਾਂ ਭਾਜੀ ਤਾਂ ਹੀ ਗਾਏਗਾ।
ਕਾਰਨ ਕੀ ਹੈ? ਵੈਰੀ ਗੁੱਡ।
ਸਟੇਜ ਵੀ ਉਸੇ ਆਰਟਿਸਟ ਦੀ ਪਾਸ ਆ ਭਾਜੀ ਜਿਹਨੂੰ ਗਾਉਣਾ ਆਉਂਦਾ, ਜਿਹਨੂੰ ਚੀਜ਼ ਦਾ।
ਮੈਂ ਕਹਿੰਦਾ ਜਿਹਨੂੰ ਸਟੇਜ ਤੇ ਗਾਉਣਾ ਆਉਂਦਾ, ਸਟੂਡੀਓ 'ਚ ਤਾਂ ਫਿਰ ਉਹ ਉਹਦੇ ਵਾਸਤੇ ਕੁਝ ਨਹੀਂਗਾ ਕਿ ਸਟੂਡੀਓ ਔਰ ਸਟੇਜ ਦਾ ਅਲੱਗ-ਅਲੱਗ ਅੰਦਾਜ਼ ਹੁੰਦਾ ਜੀ।
ਭਾਜੀ ਥੋੜਾ ਅਲੱਗ ਹੈਗਾ, ਮਤਲਬ ਸਟੂਡੀਓ ਜ਼ਿਆਦਾ ਬਰੀਕੀ ਚੀਜ਼ਾਂ ਹੁੰਦੀਆਂ।
ਜੀ, ਮਤਲਬ ਉਹਦੇ ਰੀਟੇਕ ਵੀ ਹੋ ਸਕਦੇ ਆ, ਕੋਈ ਨਹੀਂ, ਦੁਬਾਰਾ ਤੁਸੀਂ ਲੈ ਲਓ।
ਬਿਲਕੁਲ ਹੋ ਸਕਦਾ ਜੀ, ਦੁਬਾਰਾ ਹੋ ਸਕਦਾ ਜੀ, ਬਿਲਕੁਲ।
ਸਟੇਜ ਤੇ ਜੋ ਨਿਕਲ ਗਿਆ ਨਿਕਲ ਗਿਆ, ਉਹ ਲਾਈਵ ਹੈ।
ਉਹ ਲਾਈਵ ਹੈ, ਫਿਰ ਉਹੀ ਚੀਜ਼ ਹੋ ਗਈ ਨਾ ਭਾਜੀ ਵੀ ਜਿਹੜਾ ਲਾਈਵ ਦਾ ਮਤਲਬ ਜਿਹਨੂੰ ਗਾਉਣਾ ਆਉਂਦਾ ਉਹਦਾ ਹੀ ਉਹ ਪ੍ਰੋਗਰਾਮ ਪਾਸ ਹੁੰਦਾ ਭਾਜੀ, ਜਿਹਨੂੰ ਮਿਊਜ਼ੀਸ਼ੀਅਨ ਦੀ ਸਮਝ ਹੈਗੀ ਆ, ਆਡੀਅੰਸ ਦੀ ਸਮਝ ਹੈਗੀ ਆ, ਤਾਂ ਕੰਮ ਚੱਲਦਾ ਭਾਜੀ।
ਹਾਂ, ਕੀ ਬਾਤ ਹੈ, ਬਹੁਤ ਅੱਛੀ ਗੱਲ ਹੈ, ਬਹੁਤ ਅੱਛੀ ਗੱਲ ਹੈ। ਕੰਪੋਜੀਸ਼ਨਾਂ ਫਿਰ ਕਿਸ ਤਰ੍ਹਾਂ ਬਣਾਉਂਦੇ ਹੋ, ਗੀਤ ਦੇ ਬੋਲਾਂ ਦੇ ਹਿਸਾਬ ਦੇ ਨਾਲ ਜਾਂ ਕੰਟੈਂਟ ਦੇ ਹਿਸਾਬ ਦੇ ਨਾਲ?
ਭਾਜੀ ਮੈਨੂੰ ਨਾ ਮੇਰੇ ਜਦੋਂ ਮੈਨੂੰ ਇਦਾਂ ਦਾ, ਜਦੋਂ ਮੇਰੇ ਸਾਹਮਣੇ ਕੋਈ ਆਰਟਿਸਟ ਆਉਂਦਾ ਯਾਰ, ਮਤਲਬ ਕੋਈ ਮਿਰਜ਼ਾ ਸੰਧੂ ਹੈ ਮੰਨ ਲਓ ਐਜ਼ ਐਗਜ਼ਾਮਪਲ, ਸੋ ਉਹਦੇ ਫੇਸ ਦੇ ਅਕੋਰਡਿੰਗ ਮੈਨੂੰ ਪਤਾ ਨਹੀਂ ਲੱਗਦਾ ਵੀ ਜਾਂ ਮੇਰੇ ਕੋਲ ਗਾਣਾ ਆਉਂਦਾ ਯਾਰ, ਨਹੀਂ ਇਸ ਵੋਕਲ ਦੇ ਵਿੱਚੋਂ ਆਹ ਚੀਜ਼ ਮੈਨੂੰ ਬਹੁਤ ਪਿਆਰੀ ਲੱਗੇਗੀ।
ਹਾਂ ਜੀ ਜੀ, ਉਦਾਹਰਨ, ਕੀ ਬਾਤ ਹੈ।
ਸੋ ਪਰਮਾਤਮਾ ਵੱਲੋਂ
ਮਤਲਬ ਕਿਤੇ ਨਾ ਕਿਤੇ ਚਿਹਰੇ ਤੋਂ ਹੀ ਤੁਸੀਂ ਉਹ ਕੰਪੋਜੀਸ਼ਨ ਜਿਹੜੀ ਉਹ ਲੱਗ।
ਲੱਗਦਾ ਵੀ ਹਾਂ ਵੀ ਇਹਦੇ ਹਾਵ ਭਾਵ ਇਹਨੂੰ ਗਾਉਣ ਦੇ ਇਹਨਾਂ ਨੇ ਕਿੱਦਾਂ ਦੀ, ਇਹਦੀ ਵੋਕਲ ਨੂੰ ਕਿੱਦਾਂ ਮੈਂ ਸੂਟ ਕਰ ਸਕਦਾ, ਉਹ ਉਸ ਹਿਸਾਬ ਨਾਲ ਹੋ ਜਾਂਦਾ ਜੀ।
ਇਹ ਜਿਹੜਾ ਮੇਰੀ ਜਾਨ ਤੇ ਬਣੀ ਹੈ, ਕਿਸ ਤਰ੍ਹਾਂ ਸੰਪਰਕ ਵਿੱਚ ਆਏ ਬੰਦੇ?
ਬਲਰਾਜ ਭਰਾ ਮੇਰਾ ਜੀ, ਬਹੁਤ ਗਾਣੇ ਸਾਡੇ ਸੁਪਰ ਸੁਪਰ ਗਾਣੇ ਗਾਏ ਆ ਸਾਡੇ, ਹਨਾ।
ਹੂੰ ਹੂੰ ਹੂੰ
ਜਾਨ ਤੇ ਬਣੀ ਗਾਣਾ ਜਦੋਂ ਮੈਨੂੰ ਵੀਰ ਜੀ ਪਹਿਲਾਂ ਸ਼ਾਇਦ ਨਾ ਇਸ ਤੋਂ ਸੈਕਿੰਡ ਗਾਣਾ ਸੀ ਮੇਰਾ, ਇੱਕ ਗਾਣਾ ਪਹਿਲਾਂ ਮੈਂ ਭਾਈ ਦਾ ਕੀਤਾ ਸੀਗਾ।
ਜੀ,
ਇਹ ਗਾਣੇ ਦਾ ਵੀ ਇਦਾਂ ਵੀ ਅਸੀਂ ਗਾਣਾ ਇਹ ਬਣਾ ਲਿਆ ਸੀਗਾ ਤੇ 2-2.5 ਸਾਲ ਇਹ ਗਾਣਾ ਸਾਡਾ ਇਦਾਂ ਹੀ ਰੁਲਦਾ ਰਿਹਾ ਭਾਜੀ, ਕਦੇ ਕਿਸੇ ਕੰਪਨੀ ਕੋਲੇ, ਕਦੇ ਕਿਸੇ ਕੰਪਨੀ ਕੋਲੇ, ਕਦੇ ਕਿਵੇਂ ਵੀ ਕਰਕੇ ਨਾ।
ਕੀ ਬਾਤ ਹੈ। ਹੂੰ ਹੂੰ
ਬਟ ਇੱਕ ਵਾਰ ਤਾਂ ਬਾਈ ਜੀ ਮੈਨੂੰ ਕਹਿਣ ਲੱਗੇ ਯਾਰ ਪਤਾ ਨਹੀਂ ਆਪਾਂ ਕੀ ਨਿਭਾਗ ਜਿਹਾ ਗਾਣਾ ਬਣਾ ਲਿਆ ਯਾਰ।
ਅੱਛਾ ਜੀ, ਵਾਹ ਜੀ ਵਾਹ ਜੀ।
ਮੇਰਾ ਕੁਝ ਹੋ ਨਹੀਂ ਰਿਹਾ। ਚਲੋ ਫਿਰ ਕਿਸੇ ਦੇ ਪਿਆਰ ਸਦਕਾ ਚਲੋ ਗਾਣਾ ਟੀ ਸੀਰੀਜ਼ ਕੰਪਨੀ 'ਚ ਗਿਆ ਭਾਜੀ ਉਹ, ਤੇ ਅੱਜ 100 ਮਿਲੀਅਨ ਤੋਂ ਕ੍ਰਾਸ ਗਾਣਾ ਮੇਰਾ ਉਹ।
ਹਾਂ,
ਪਰ ਮੈਨੂੰ ਲੱਗਦਾ ਨਹੀਂ ਹੈ ਵੀ ਕਿਸੇ ਨੇ ਉਹ ਨਾ ਗਾਣਾ ਸੁਣਿਆ ਹੋਵੇ, ਵੀ ਅੜਿਆ ਤੂੰ ਅੜੀਆਂ ਤੇ ਅੜਿਆ ਲੜਦੀ ਜਾਨ ਤੇ
ਕਿਆ ਬਾਤ। ਬਹੁਤ ਬਹੁਤ, ਮੈਂ ਬਹੁਤ ਸੁਣਿਆ, ਮੈਂ ਬਹੁਤ ਸੁਣਿਆ, ਪਰ ਮੈਨੂੰ ਅੱਜ ਉਹੀ ਗੱਲ ਹੈ, ਵਿੱਕੀ ਜੀ ਵੀ ਗੱਲ ਕਰ ਰਹੇ ਸੀ, ਯਾਰ ਇੰਨਾ ਸੁਪਰ ਡੂਪਰ ਹਿੱਟ, ਸਾਨੂੰ ਪਤਾ ਹੀ ਨਹੀਂ ਵੀ ਜੀ ਗੁਰੀ ਜੀ ਦਾ ਉਹਦੇ ਵਿੱਚ ਸਾਰਾ ਯੋਗਦਾਨ ਹੈ, ਇਹ ਸਾਨੂੰ ਪਤਾ ਹੀ ਨਹੀਂ ਲੱਗਾ।
ਜੀ ਭਾਜੀ। ਮੇਨ ਗੱਲ ਥੋੜੀ ਜਿੱਦਾਂ ਇਹਨੇ ਜਿੱਦਾਂ ਆਪਣਾ ਮੇਰਾ ਵਰਕ ਹੁਣ ਪਿੱਛੇ ਸਟੂਡੀਓ ਦਾ ਨਾ ਜੀ, ਹੁਣ ਆਰਟਿਸਟ ਜ਼ਿਆਦਾ ਅੱਗੇ ਜਿੱਦਾਂ ਉਹਨਾਂ ਦਾ ਚਲੋ ਫੇਸ ਵੈਲਿਊ ਬਣ ਜਾਂਦੀ ਹੈ ਹਰ ਇੱਕ ਚੀਜ਼ ਹੁੰਦੀ।
ਨੈਚੁਰਲੀ,
ਆਪਾਂ ਜਿੱਦਾਂ ਆਪਾਂ ਨੂੰ ਭਾਜੀ ਤੁਸੀਂ ਚਲੋ ਹੁਣ ਇੰਟਰਵਿਊ ਕਰਦੇ ਤੁਹਾਡਾ ਫੇਸ ਅੱਗੇ ਆ ਰਿਹਾ ਨਾ, ਤੇ ਮੈਂ ਇਹਨਾਂ ਚੀਜ਼ਾਂ ਥੋੜਾ ਜਿਹਾ ਭਾਜੀ ਮੈਨੂੰ ਲੱਗਦਾ ਮੈਂ ਥੋੜਾ ਪਿੱਛੇ ਰਿਹਾ ਇਸ ਕਰਕੇ ਸ਼ਾਇਦ।
ਕਿਆ ਬਾਤ ਹੈ। ਨਹੀਂ, ਫੇਸ ਤਾਂ ਤੁਹਾਡਾ ਵਧੀਆ ਹੈ, ਖੂਬਸੂਰਤ ਹੋ।
ਨਹੀਂ ਉਹ ਤਾਂ ਹੈ ਭਾਜੀ, ਪਰ ਸੋਸ਼ਲ ਮੀਡੀਆ ਤੋਂ ਮੈਂ ਥੋੜਾ ਜਿਹਾ ਪਿੱਛੇ ਰਿਹਾ ਭਾਜੀ, ਕੰਮ ਵੱਲ ਜ਼ਿਆਦਾ ਧਿਆਨ ਰੱਖਿਆ, ਪਰ ਇਹ ਚੀਜ਼ਾਂ ਵੀ ਨਾਲ ਨਾਲ ਜ਼ਰੂਰੀ ਹੈ ਭਾਜੀ।
ਅੱਛਾ ਜੀ। ਤੋ ਦੋਸਤੋ, ਅੱਜ ਬਹੁਤ ਖੂਬਸੂਰਤ ਪਰਸਨੈਲਿਟੀ ਸਾਡੇ ਅੜਿੱਕੇ ਚੜੀ ਹੈ, ਜਿਹੜੀ ਕਿ ਮਾਸ਼ਾਅੱਲਾ ਜਿਨ੍ਹਾਂ ਦੇ ਗੀਤਾਂ ਨੂੰ ਮੈਂ ਯਾਰ ਖਾਸ ਕਰਕੇ ਮੇਰੀ ਜਾਨ ਤੇ ਬਣੀ, ਮੈਂ ਤਾਂ ਬਹੁਤ ਸੁਣਦਾ ਸੀਗਾ, ਪਰ ਜੀ ਗੁਰੀ ਜੀ ਨੂੰ ਅੱਜ ਰੂਬਰੂ ਦੇਖਿਆ, ਮੈਨੂੰ ਬਹੁਤ ਅੱਛਾ ਲੱਗਾ। ਔਰ ਭਵਿੱਖ ਦੇ ਵਿੱਚ ਵੀ ਅਸੀਂ ਇਹਨਾਂ ਦੇ ਨਾਲ ਸੰਪਰਕ 'ਚ ਰਹਾਂਗੇ ਔਰ ਇਹਨਾਂ ਦੇ ਅੱਗੇ ਅਸੀਂ ਬੇਨਤੀ ਕਰਾਂਗੇ ਕਿ ਜਦੋਂ ਵੀ ਕਦੇ ਪਟਿਆਲੇ ਦੇ ਏਰੀਏ ਦੇ ਵਿੱਚ ਆਏ, ਤੁਸੀਂ ਸਟੂਡੀਓ 'ਚ ਜ਼ਰੂਰ ਆਏ। ਮੈਂ ਆਪਣੇ ਦੋਸਤ, ਆਪਣੇ ਸੀਨੀਅਰ ਮਿੱਤਰ, ਪਰਮ ਮਿੱਤਰ ਵਿੱਕੀ ਸਿੰਘ ਜੀ ਦਾ ਬਹੁਤ ਬਹੁਤ ਸ਼ੁਕਰੀਆ ਕਿ ਇਸ ਤਰ੍ਹਾਂ ਦੀਆਂ ਰੂਹਾਂ ਨੂੰ ਉਹਨਾਂ ਨੇ ਸਾਡੇ ਨਾਲ ਮਿਲਾਇਆ। ਅਸੀਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਔਰ ਭਵਿੱਖ ਦੇ ਵਿੱਚ ਵੀ ਉਹਨਾਂ ਦੇ ਨਾਲ ਅਸੀਂ ਜੁੜੇ ਰਹਾਂਗੇ। ਸੋ ਬਹੁਤ ਅੱਛਾ ਲੱਗਾ ਜੀ ਗੁਰੀ ਜੀ, ਬਹੁਤ ਅੱਛਾ ਲੱਗਾ।
ਸ਼ੁਕਰੀਆ ਜੀ,
ਤੁਸੀਂ ਬੜੇ ਸਿੰਪਲ ਹੋ ਲੇਕਿਨ ਬਲਾਸਟ ਹੋ ਤੁਹਾਡਾ ਵਾਕਈ। ਤੁਸੀਂ ਜਾਂਦੇ ਜਾਂਦੇ ਕੀ ਕਹਿਣਾ ਚਾਹੁੰਦੇ ਹੋ, ਕਿਸ ਤਰ੍ਹਾਂ ਲੱਗਾ ਅੱਜ ਦੀ ਗੱਲਬਾਤ ਤੋਂ ਤੁਹਾਨੂੰ?
ਪਿਆਰ ਆਈ ਤੁਹਾਡਾ। ਔਰ ਜਾਂਦੇ ਜਾਂਦੇ ਭਾਜੀ ਇੱਕ ਹੀ ਗੱਲ ਹੈ, ਸਾਰੇ ਗਾਣਿਆਂ ਨੂੰ ਤੁਸੀਂ ਮੇਰੇ ਨੂੰ ਪਿਆਰ ਦਿੰਦੇ ਹੋ ਤੇ ਮੈਂ ਵੀ ਕੋਸ਼ਿਸ਼ ਕਰਦਾ ਕਿ ਤੁਹਾਡੇ ਸਾਰਿਆਂ ਦੇ ਸਰੋਤਿਆਂ ਦੇ ਮਨਾਂ ਦੇ ਉੱਪਰ ਜੋ ਵੀ ਮੇਰੇ ਲਈ ਤੁਸੀਂ ਕੋਸ਼ਿਸ਼ ਮਤਲਬ ਰੱਖਦੇ ਹੋ, ਆਸ ਰੱਖਦੇ ਹੋ, ਮੈਂ ਉਹਨਾਂ ਤੇ ਪੂਰਾ ਰਹਿ ਸਕਾਂ। ਸੋ ਹੁਣ ਮੈਂ ਨਵੀਂ ਐਲਬਮ ਲਾਂਚ ਕੀਤੀ ਹੈ ਸਾਡੇ ਮਿਰਜ਼ਾ ਸੰਧੂ ਜੀ ਦੀ, ਗੂਸ ਬੰਪਸ। ਬਹੁਤ ਸੋਹਣੇ ਗਾਣੇ ਉਹਦੇ ਵਿੱਚ ਹਰ ਤਰੀਕੇ ਦਾ ਮੈਂ ਗਾਣਾ ਰੱਖਿਆ। ਸੋ ਮੈਂ ਤੁਹਾਨੂੰ ਸਾਰਿਆਂ ਨੂੰ ਕਹੂੰਗਾ ਕਿ ਇਹ ਐਲਬਮ ਜ਼ਰੂਰ ਸੁਣੋ। ਜੇ ਤੁਹਾਨੂੰ ਲੱਗਦਾ ਯਾਰ ਮੈਂ ਉਹਦੇ 'ਚ ਕੋਈ ਗਲਤ ਕੀਤਾ ਜਾਂ ਕੁਛ ਕੋਈ ਕਮੀ ਲੱਗਦੀ ਹੈ ਤਾਂ ਮੈਨੂੰ ਚੈਨਲ ਤੇ ਜ਼ਰੂਰ ਕਮੈਂਟ ਕਰਕੇ ਦੱਸਿਓ ਕਿ ਯਾਰ ਹਾਂ ਇਹ ਭਾਜੀ ਇਹ 'ਚ ਥੋੜ੍ਹਾ ਰਹਿ ਗਿਆ। ਸੋ ਮੈਂ ਕੋਸ਼ਿਸ਼ ਕਰੂੰਗਾ ਕਿ ਅਗਲੀ ਵਾਰ ਆਪਾਂ ਇਹਨੂੰ ਹੋਰ ਘੈਂਟ ਬਣਾ ਸਕੀਏ।
ਸੋ ਦੋਸਤੋ, ਇਸ ਗੱਲਬਾਤ ਨੂੰ ਤੁਸੀਂ ਸ਼ੇਅਰ ਵੀ ਕਰੋ ਔਰ ਕਮੈਂਟ ਵੀ ਦਿਓ, ਔਰ ਜੇਕਰ POSU-NAMA ਚੈਨਲ ਤੁਸੀਂ ਸਬਸਕ੍ਰਾਈਬ ਨਹੀਂ ਕੀਤਾ ਤਾਂ ਜ਼ਰੂਰ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ। ਹਾਂ, ਇੱਕ ਬੇਨਤੀ ਮੈਂ ਜ਼ਰੂਰ ਕਰਦਾ ਹੁੰਦਾ, ਜੇਕਰ ਤੁਹਾਡੇ ਵਿੱਚ ਵੀ ਕਿਸੇ ਵੀ ਤਰ੍ਹਾਂ ਦਾ ਕੋਈ ਟੈਲੈਂਟ ਹੈ, ਬੇਸ਼ੱਕ ਤੁਸੀਂ ਗੀਤਕਾਰ ਹੋ, ਸਾਹਿਤਕਾਰ ਹੋ, ਗਜ਼ਲ ਲਿਖਦੇ ਹੋ, ਨਜ਼ਮ ਲਿਖਦੇ ਹੋ ਜਾਂ ਕਿਸੇ ਹੋਰ ਵੰਨਗੀ ਵਿੱਚ ਛੋਟੀ ਕਹਾਣੀ, ਮਿੰਨੀ ਕਹਾਣੀ ਜਾਂ ਵੱਡੀ ਕਹਾਣੀ, ਨਾਵਲ, ਤੇ ਤੁਸੀਂ ਸਾਡੇ ਨਾਲ ਸੰਪਰਕ ਕਰੋ। ਮੈਂ ਤਾਂ ਬਾਰ-ਬਾਰ ਬੇਨਤੀ ਕਰਦਾ, ਤੁਹਾਡੇ ਵਾਸਤੇ ਪਲੇਟਫਾਰਮ ਜਿਹੜਾ ਹੈ ਤੁਹਾਡਾ ਇੰਤਜ਼ਾਰ ਕਰ ਰਿਹਾ ਹੈ। ਤੁਸੀਂ ਆਓ, ਅਸੀਂ ਆਲਵੇਜ਼ welcome ਕਰਾਂਗੇ। ਪ੍ਰੋਗਰਾਮ ਨੂੰ ਸ਼ੇਅਰ ਕਰੋ, ਜੁੜੇ ਰਹੋ POSU-NAMA ਚੈਨਲ ਦੇ ਨਾਲ। ਸਾਨੂੰ ਦਿਓ ਇਜਾਜ਼ਤ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।